ਆਏ ਹਾਏ।
ਬੈਗ ਹੋ ਗਿਆ ਪੈਕ?
ਹਾਂਜੀ, ਬੈਗ ਪੈਕ ਕਰਕੇ ਆਈ ਹਾਂ ਮੈਂ ਤਾਂ।
ਠੀਕ ਹੈ।
ਸਾਰਾ ਸਮਾਨ ਪਾਤਾ ਤੁਹਾਡਾ।
ਤੇ ਮੈਂ ਤੈਨੂੰ ਕਿਹਾ ਸੀ ਦੋ ਤਿੰਨ ਬਣਾਉਣਾ ਹੀ ਆ, ਵਾਧੂ ਪਾ ਦੀ।
ਪਾਤਾ ਜੀ, ਸਾਰਾ ਕੁਝ ਪਾਤਾ ਸਮਾਨ ਤੁਹਾਡਾ।
ਬਸ ਠੀਕ ਆ, ਚੱਲ ਫਿਰ ਮੈਂ ਤਾਂ ਜਾਣਾ, ਉਹਨਾਂ ਦੇ ਦੋ ਤਿੰਨ ਫੋਨ ਆ ਗਏ ਸੀਗੇ।
ਹਾਂ।
ਉਹ ਸੱਚ ਯਾਰ, ਮੈਂ ਤੇਰੇ ਨਾਲ ਜਿਹੜੀ ਜ਼ਰੂਰੀ ਗੱਲ ਕਰਨੀ ਦਿਮਾਗ ਚੋਂ ਨਿਕਲ ਗਈ ਸੀ ਮੇਰੇ ਤਾਂ।
ਕੀ ਗੱਲ ਸੀ ਜੀ?
ਅਮਨ ਭੈਣ ਰੱਖੜੀ ਬੰਨਣ ਆਉਂਦੀ ਹੈ।
ਅੱਛਾ, ਅਮਨ ਰੱਖੜੀ ਬੰਨ੍ਹਣ ਆਉਂਦੀ ਹੈ?
ਹਾਂ।
ਤੇ ਫਿਰ ਤਾਂ ਤੁਸੀਂ ਵੀ ਇੱਕ ਦਿਨ ਰੁਕ ਕੇ ਜਾਓਗੇ ਜੇ ਅਮਨ ਆਉਂਦੀ ਹੈ ਤਾਂ।
ਉਹ ਹੁਣ ਟਿਕਟਾਂ ਬੁੱਕ ਕੀਤੀਆਂ ਹੋਈਆਂ ਸਾਰੇ ਜਾਣੇ ਦੀਆਂ, ਉੱਥੇ ਵੀ ਨਹੀਂ ਰਹਿ ਸਕਦਾ ਹੈਗਾ। ਅਮਨ ਭੈਣ ਨੂੰ ਮੈਂ ਕਿਹਾ ਸੀਗਾ, ਮੈਂ ਕਿਹਾ ਤੂੰ ਚਾਰ ਕੁ ਦਿਨ ਠਹਿਰ ਕੇ ਆ ਜੀ, ਮੈਨੂੰ ਚਾਰ ਕੁ ਦਿਨ ਬਾਹਰ ਕੰਮ ਆ। ਉਹ ਕਹਿੰਦੀ ਜੇ ਮੈਂ ਚਾਰ ਦਿਨ ਠਹਿਰ ਕੇ ਆਉਂਦੀ ਆ, ਮੁੜ ਕੇ ਕਹਿੰਦੀ ਪੈਚਕਾ ਪੈ ਜਾਣਗੇ, ਕਹਿੰਦੀ ਫਿਰ ਉਹ ਚ ਰੱਖੜੀ ਬੰਨ੍ਹਦੇ ਨਹੀਂ ਹੁੰਦੇ, ਮਾੜੀ ਹੁੰਦੀ ਹੈ।
ਹਾਂਜੀ, ਇਹ ਤਾਂ ਗੱਲ ਹੈਗੀ ਹੈ।
ਹਾਂ, ਫਿਰ ਹੁਣ ਮੈਂ ਤਾਂ ਐਂ ਕਹਿੰਦਾ ਚੱਲ ਜੇ ਆ ਗਈ ਤੂੰ ਆਪਦੀ ਭਈ ਰੱਖੜੀ ਬਣਾ ਲਈ, ਮੇਰੀ ਰੱਖ ਦੀ।
ਹਾਂ ਹਾਂ, ਮੈਂ ਆਪਦੀ ਬਣਾ ਲੂੰਗੀ, ਤੁਹਾਡੇ ਵਾਲੀ ਰੱਖ ਦੂੰਗੀ ਮੈਂ।
ਹਾਂ।
ਤੇ ਗੱਲ ਕਰ ਆਏ ਸੀਗੀ, ਚੱਲ ਹਨਾ ਭੈਣ ਆਪਦੇ ਭਰਾ ਦੇ ਗੁੱਟ ਆਪਦੇ ਗੁੱਟ ਤੇ ਹੱਥਾਂ ਨਾਲ ਬੰਨ੍ਹਦੀ ਬਾਹਲੀ ਖੁਸ਼ੀ ਜਿਹੀ ਲੱਗਦੀ ਹੁੰਦੀ ਆ। ਚਲੋ ਹੁਣ ਜੋ ਤੁਹਾਡਾ ਜਾਣਾ ਜ਼ਰੂਰੀ ਆ ਤੇ ਮੈਂ ਫੜ ਕੇ ਰੱਖ ਲੂੰਗੀ ਰੱਖੜੀ।
ਉਹ ਮੈਨੂੰ ਪਤਾ ਨਹੀਂ ਸੀਗਾ, ਇੱਕ ਇਹਨੇ ਕੁੜੀ ਜੀ ਨੇ ਪਹਿਲਾਂ ਫੋਨ ਨਹੀਂ ਕੀਤਾ ਹੈਗਾ, ਹੁਣ ਮੌਕੇ ਤੇ ਫੋਨ ਕਰਤਾ। ਐਂ ਤਾਂ ਉਹ ਸਮਝਦਾਰ ਵੀ ਬਥੇਰੀ ਹੈ, ਕਹਿੰਦੀ ਕੋਈ ਨਾ ਵੀਰੇ ਜਦੋਂ ਜ਼ਰੂਰੀ ਜਾਣਾ ਹਨਾ ਫਿਰ ਤਾਂ ਜਾਣਾ ਹੀ ਹੈ, ਕਹਿੰਦੀ ਚੱਲ ਕੋਈ ਗੱਲ ਨਹੀਂ।
ਚੱਲ ਮੌਕੇ ਨੂੰ ਫਿਰ ਉਹਨੂੰ ਕਿਹੜਾ ਪਤਾ ਸੀ ਵੀ ਕਿਤੇ ਜਾਣਾ, ਉਹਨੂੰ ਤਾਂ ਹੀ ਸੀ ਨਾ ਵੀ ਰੱਖੜੀ ਮੈਂ ਬੰਨ੍ਹ ਕੇ ਆਉਣੀ ਆ, ਭਰਾ ਦੇ ਆਏ ਸਾਲ ਹੀ ਜਾਨੀ ਆ।
ਹਾਂ, ਨਾਲੇ ਮੇਰੀ ਗੱਲ ਸੁਣ, ਮੈਂ ਉਹਨੂੰ ਕੁਛ ਨਹੀਂ ਦੱਸਿਆ ਹੈਗਾ, ਜਿਹੜੀਆਂ ਉਹਦੀਆਂ ਟੂਮਾਂ ਹੀ ਆਪਾਂ ਬਣਵਾਈਆਂ ਸੀਗੀਆਂ ਉਹ ਸਾਂਭ ਰੱਖੀਆਂ ਨਾ?
ਹਾਂ ਹਾਂਜੀ। ਹਾਂਜੀ ਹਾਂਜੀ। ਹਾਂ ਹਾਂ, ਉਹ ਤਾਂ ਪਈਆਂ ਮੇਰੇ ਕੋਲ, ਕੋਈ ਨਹੀਂ, ਉਹ ਮੈਂ ਫੜਾ ਦੂੰਗੀ ਸੱਚ।
ਗੱਲ ਕਰ, ਸੂਟ ਲਿਆਉਣਾ ਰਹਿ ਗਿਆ ਮੇਰਾ, ਟਾਈਮ ਹੀ ਨਹੀਂ ਲੱਗਿਆ ਹੈਗਾ।
ਓਹੋ, ਕਿਉਂ ਫਿਕਰ ਕਰੀ ਨਾ, ਸੂਟ ਤਾਂ ਮੈਂ ਲੈ ਆਈ ਸੀਗੀ।
ਲੈ ਆਈ ਸੀਗੀ?
ਹਾਂ।
ਕਦੋਂ?
ਲੈ ਤੁਹਾਨੂੰ ਬੜਾ ਪਤਾ ਲੱਗਦਾ, ਮੈਂ ਤਾਂ ਗੁਆਂਢਣ ਨਾਲ ਬਾਗੀ ਸੀ, ਸੁਮਨ ਨਾਲ।
ਅੱਛਾ ਅੱਛਾ, ਚੱਲ ਵਧੀਆ ਕੀਤਾ, ਆ ਵੀ ਫਿਕਰ ਮੇਰੇ ਦਿਮਾਗ ਚੋਂ ਰਹਿ ਗਿਆ। ਤੇ ਭਈ ਵਧੀਆ ਉਹਦਾ ਉਹ, ਬਾਕੀ ਤਾਂ ਤੂੰ ਕਰਦੀ ਹੁੰਦੀ ਆ, ਮੈਨੂੰ ਕਹਿਣ ਦੀ ਲੋੜ ਨਹੀਂ ਹੈਗੀ। ਤੇ ਜੇ ਇੱਕ ਅੱਧਾ ਦਿਨ ਰਹੀ ਤਾਂ ਉਹਨੂੰ ਇੱਥੇ ਰੱਖ ਲਈ, ਠੀਕ ਹੈ? ਤੇਰਾ ਵੀ ਜੀ ਜਿਹਾ ਲੱਗਿਆ ਰਹੂਗਾ, ਉਹ ਵੀ ਦੋ ਦਿਨ ਆਰਾਮ ਕਰ ਜੂਗੀ ਇੱਥੇ। ਚੰਗਾ।
ਕੋਈ ਨਹੀਂ, ਤੁਸੀਂ ਕਿਉਂ ਫਿਕਰ ਕਰੀ ਜਾਂਦੇ ਹੋ? ਪਹਿਲਾਂ ਮੈਂ ਕਦੇ ਅਮਨ ਨਾਲ ਕੋਈ ਫਰਕ ਕੀਤਾ?
ਉਹ ਨਹੀਂ,
ਮਸਾਂ ਮਸਾਂ ਮੇਰੇ ਇੱਕ ਨਣਦ ਆ, ਮੈਨੂੰ ਤਾਂ ਬਲਾਈ ਚਾਅ ਆਊਗੀ। ਚੱਲ ਤੁਸੀਂ ਹੋਣੇ ਨਹੀਂ ਘਰੇ, ਮੇਰਾ ਉਹਦੇ ਨਾਲ ਟਾਈਮ ਲੰਘ ਜੂਗਾ।
ਮੈਂ ਐ ਨਹੀਂ ਕਹਿੰਦਾ ਵੀ ਤੂੰ ਕੋਈ ਫਰਕ ਕਰਦੀ ਐ, ਮੈਂ ਤਾਂ ਐਂ ਕਹਿੰਦਾ ਵੀ ਉਹ ਜਦੋਂ ਆਉਂਦੀ ਹੁੰਦੀ ਨਾ ਕਾਹਲੀ ਕਾਹਲੀ ਚ ਮੁੜ ਜਾਂਦੀ ਹੁੰਦੀ, ਵੀ ਦੋ ਦਿਨ ਇੱਥੇ ਆਰਾਮ ਕਰ ਲੂਗੀ।
ਹਾਂਜੀ ਹਾਂਜੀ, ਕੋਈ ਨਹੀਂ, ਕਰ ਲੂਗੀ ਆਰਾਮ।
ਹਾਂ,
ਤੇ ਮੇਰੀ ਗੱਲ ਸੁਣੋ ਹੁਣ, ਤੇ ਮੈਂ ਤਾਂ ਉਹ ਪਰੌਂਠੇ ਜਿਹੇ ਵੀ ਪਕਾ ਕੇ ਪੈਕ ਕਰਤੇ ਵੀ ਖਾ ਲੂੰਗੀ ਰਾਹ 'ਚ।
ਚੱਲ ਵਧੀਆ ਕੀਤਾ, ਰਾਹ 'ਚ ਭੁੱਖ ਤਾਂ ਲੱਗੂਗੀ, ਤੇ ਐਵੇਂ ਉੱਥੋਂ ਰੇਲਵੇ ਸਟੇਸ਼ਨਾਂ ਤੋਂ ਖਾਵਾਂਗੇ, ਉਹ ਮੁੜ ਕੇ ਨਾ ਤੇਜ਼ਾਬ ਦਾ ਘਰ ਹੀ ਹੁੰਦਾ ਹੈ।
ਹੋਰ ਵਧੀਆ ਜਿਹਾ ਨਹੀਂ ਹੁੰਦਾ ਯਾਰ, ਨਾਲੇ ਰੇਲਵੇ ਸਟੇਸ਼ਨ ਦਾ ਕਾਹਦਾ ਖਾਣਾ, ਉੱਥੇ ਸੌ ਗੰਦ ਪਿੱਲ ਜਿਹਾ ਹੁੰਦਾ, ਮੈਨੂੰ ਤਾਂ ਨਹੀਂ ਚੰਗਾ ਲੱਗਦਾ ਹੈਗਾ।
ਹਾਂ ਚੱਲ ਚੱਲ ਠੀਕ ਹੈ, ਤੇ ਚੱਲ ਫਿਰ ਮੈਂ ਚੱਲਦਾ ਹੈਂ।
ਚਲ ਠੀਕ ਹੈ ਜੀ, ਆਜੋ ਫਿਰ ਮੈਂ ਵੀ ਬਾਹਰ ਤੱਕ ਨਾਲੇ ਗੇਟ ਲਾ ਆਉਂਗੀ।
ਚੱਲ ਚੰਗਾ।
ਆਜੋ।
ਓਹੋ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਮੈਂ ਕਿਹਾ ਮੀਂਹ ਜਿਹਾ ਪੈ ਕੇ ਹਟਿਆ, ਜੇ ਆਟਾ ਜਿਹਾ ਉਹ ਕਰ ਲਏ ਭਿਉਂ ਲਏ ਤੇ ਮੱਠੀਆਂ ਤੇ ਗੁਲਗੁਲੇ ਬਣਾ ਲਏ, ਤੇ ਨਾਲੇ ਮੈਨੂੰ ਐ ਸੀ ਮਹਾਂ ਵੀ ਕੁੜੀ ਨੇ ਆਉਣਾ ਹੋਊਗਾ ਵੀ ਚਲ ਉਹ ਆ ਜੂ, ਮੀਤ ਆ ਜੂਗੀ, ਨਾਲੇ ਉਹ ਲੈ ਜੂਗੀ, ਨਾਲੇ ਰੱਖੜੀ ਬਣ ਜੂ ਮੇਰੇ।
ਹਾਂਜੀ।
ਹੁਣ ਤੈਨੂੰ ਪਤਾ ਰੱਖੜੀ ਤਾਂ ਦਿਨ ਆਏ ਪਏ, ਆਉਣ ਵਾਲੀ ਹੋਊਗੀ ਉਹ।
ਨਹੀਂ ਜੀ, ਮੈਂ ਤਾਂ ਨਾ ਤੁਹਾਨੂੰ ਦੱਸਣਾ ਹੀ ਭੁੱਲ ਗਈ, ਮੀਤ ਨਹੀਂ ਉਹ ਹੁਣ ਆਉਂਦੀ ਐਤਕੀ ਤੇਰੇ ਰੱਖੜੀ ਬੰਨਣ।
ਕਿਉਂ?
ਓਹੋ ਜੀ, ਮੇਰੇ ਤਾਂ ਨਾ ਦਿਮਾਗ ਚੋਂ ਨਿਕਲ ਗਿਆ। ਕਿਹਾ ਤਾਂ ਉਹਨੇ ਮੈਨੂੰ ਚਾਰ ਪੰਜ ਦਿਨਾਂ ਦੀ ਗੱਲ ਹੈ, ਬਾਈ ਨੇ ਨਾ ਬਾਬਿਆਂ ਦੇ ਨਾਲ ਜਾਣਾ ਹਫਤੇ ਦੀ ਖਾਤਰ।
ਅੱਛਾ।
ਤੇ ਉਹਨੇ ਮੈਨੂੰ ਐਂ ਕਿਹਾ ਸੀ, ਕਹਿੰਦੀ ਭਾਬੀ ਵੀ ਵੀਰੇ ਨੂੰ ਤੇ ਤੁਸੀਂ ਆਪ ਹੀ ਆ ਜਿਓ ਦੋਨੋਂ ਜਾਣੇ, ਕਹਿੰਦੀ ਵੀਰਾ ਮੇਰੇ ਕੋਲੇ ਆ ਜਾਊਗਾ, ਨਾਲੇ ਦੋ ਦਿਨ ਲਾ ਜਾਊਗਾ, ਤੇ ਨਾਲੇ ਕਹਿੰਦੀ ਮੈਂ ਰੱਖੜੀ ਬੰਨ ਦੂੰਗੀ, ਤੇ ਜਾਂਦੇ ਹੋਏ ਆਪਾਂ ਗੁਲਗੁਲੇ ਮੱਠੀਆਂ ਨਾਲ ਹੀ ਲੈ ਜਾਂਗੇ ਪਕਾ ਕੇ।
ਅੱਛਾ।
ਹਾਂ, ਤੇ ਤੁਸੀਂ ਆਪਦੇ ਕੰਮ ਧੰਦੇ ਵੇਖੋ, ਪਾਣੀ ਪੂਣੀ ਤਾਂ ਹੁਣ ਰੱਬ ਨੇ ਬਥੇਰਾ ਰੰਗ ਲਾਤਾ, ਵੇਖੋ ਪਾਣੀ ਦੀ ਤਾਂ ਹੁਣ ਝੋਨੇ ਨੂੰ ਲੋੜ ਨਹੀਂ, ਰੇਹ ਸਪਰੇਅ ਆ ਜਿਹੜੀ ਕਰਨੀ ਸੀ, ਰੇਹ ਵੀ ਸਿੱਟਤੀ ਤੇ ਸਪਰੇਅ ਵੀ ਕਰਤੀ ਤੁਸੀਂ।
ਝੋਨੇ ਦਾ ਹੁਣ ਕੋਈ ਨਹੀਂ, ਗੱਲਾਂ ਪਾਣੀ ਧਾਣੀ ਸੀ ਬਸ, ਪਾਣੀ ਧਾਣੀ ਰੱਬ ਨੇ ਤੇਰੀ ਗੱਲ ਸੁਣਦੀ। ਹੁਣ ਤਾਂ ਤਿੰਨ ਚਾਰ ਦਿਨ ਹੈ ਤਾਂ ਵਿਹਲੇ ਆਪਾਂ ਰੇ ਆਪਾਂ।
ਹੋਰ ਵਿਹਲੇ ਤਾਂ ਹੈਗੇ ਸੀ, ਮੈਂ ਤੁਹਾਨੂੰ ਐਂ ਕਹਿੰਦੀ ਸੀ ਨਾਲੇ ਤਾਂ ਕੁੜੀ ਦਾ ਘਰ ਸਾਂਭ ਲਾਂਗੇ, ਵਿਚਾਰੀ ਕੱਲੀ ਆ, ਬਾਹਰ-ਬਾਹਰ ਬੈਠੇ ਆ ਉਹ ਹੈਂ, ਤੇ ਨਾਲੇ ਬਾਈ ਉਹ ਬਾਬਿਆਂ ਦੇ ਨਾਲ ਗਿਆ ਹੋਇਆ, ਅੱਜ ਹੀ ਤੁਰਨਾ ਸੀ ਬਾਈ ਨੇ।
ਹੂੰ ਹੂੰ ਅੱਛਾ, ਚੱਲ ਫਿਰ ਕੁਛ ਨਾ ਤਾਂ ਦੋ ਚਾਰ ਦਿਨ ਦੋ ਦਿਨ ਲਾ ਆਉਂਦੇ ਆ ਫਿਰ, ਨਾਲ ਜਿਹੜੇ ਉਹਦੇ ਝੋਨੇ 'ਚ ਕੁਛ ਸੁੱਟਣਾ ਕਰਨਾ ਪਿਆ ਉਹ ਸੁੱਟ ਆਊਂਗਾ ਫਿਰ ਪੁੱਛ ਕੇ।
ਹਾਂ ਹਾਂ, ਫਿਰ ਜਿਹੜਾ ਕੰਮ ਉਹਦਾ ਬਾਈ ਦਾ ਕਰਨ ਵਾਲਾ ਹੁੰਦਾ ਉਹ ਵੀ ਕਰਿਆ ਹੀ, ਨਾਲੇ ਭੱਜ ਨਾਲ ਹੀ ਰਿਸ਼ਤੇਦਾਰ ਕੋਲੇ ਜਾਇਆ ਜਾਂਦਾ ਹੁੰਦਾ।
ਸਹੀ ਗੱਲ ਹੈ।
ਹੋਰ
ਚੱਲ ਉਹ ਤਾਂ ਹੈਗਾ ਉਹਨਾਂ ਕੋਲ ਬੰਦਾ ਜਾਂ ਤਕੜਾ, ਉਹ ਕਰ ਲਿਆ ਉਹ ਕੰਮ ਧੰਦਾ ਤਾਂ, ਨਹੀਂ ਤਾਂ ਕੋਈ ਲੋੜ ਹੁੰਦੀ ਤਾਂ ਮੈਨੂੰ ਦੱਸਦਾ। ਚੱਲ ਕੋਈ ਗੱਲ ਨਹੀਂ, ਫਿਰ ਆਪਾਂ ਚੱਲ ਆਵਾਂਗੇ।
ਨਹੀਂ, ਰਿਸ਼ਤੇਦਾਰ ਨੂੰ ਨਾ ਅਗਲਾ ਸਵਾਲ ਨਹੀਂ ਪਾਉਂਦਾ ਹੁੰਦਾ। ਹੁਣ ਜੇ ਤੈਨੂੰ ਕਹਿ ਦਿੰਦਾ ਵੀ ਬਾਈ ਤੂੰ ਆ ਮੇਰੇ ਝੋਨੇ 'ਚ ਆਹ ਚੀਜ਼ ਐਂ ਕਰ ਲੇਗਾ, ਆਪਦੇ ਰਿਸ਼ਤੇਦਾਰ ਨੂੰ ਨਹੀਂ ਇਹੋ ਜਿਹਾ ਅਗਲਾ ਸਵਾਲ ਪਾਉਂਦਾ ਹੁੰਦਾ।
ਹੂੰ,
ਵੀ ਚਲੋ ਜੇ ਕਹਿਣਾ ਹੁੰਦਾ ਅਗਲਾ ਆਪਦੇ ਕਿਸੇ ਹੋਰ ਯਾਰ ਦੋਸਤ ਨੂੰ ਅਗਲਾ ਕਹਿ ਦਿੰਦਾ ਹੁੰਦਾ।
ਇਹ ਤਾਂ ਗੱਲ ਹੈ। ਚੱਲ ਕੋਈ ਗੱਲ ਨਹੀਂ, ਆਪਾਂ ਗੇੜਾ ਮਾਰ ਆਊਂਗਾ, ਚਲੋ ਇੰਨੇ ਬਹਾਨੇ ਨਾਲ ਕੁੜੀ ਦੀ ਫਸਲ ਬਾੜੀ ਦੇਖ ਆਊਂਗਾ।
ਤੇ ਫਿਰ ਮੇਰੀ ਗੱਲ ਸੁਣੋ, ਹਾਂ ਤੇ ਨਾਲੇ ਨਾ ਉਹਨਾਂ ਦੀ ਗਾਂ ਸੂਣ ਵਾਲੀ ਹੈ, ਨਾਲੇ ਵਿਚਾਰੀ ਉਹਨੂੰ ਕੱਲੀ ਨੂੰ ਔਖਾ ਹੋ ਜਾਊਗਾ, ਤੈਨੂੰ ਪਤਾ ਮੀਤ ਦਾ ਤਾਂ ਪਸ਼ੂਆਂ ਕੰਨੀ ਜਾਂਦੀ ਘੱਟ ਹੈ।
ਹਾਂ, ਚੱਲ ਕੋਈ ਗੱਲ ਨਹੀਂ ਰੱਬ
ਧਾਰਾਂ ਧੂਰਾਂ ਤੁਸੀਂ ਜਾਣਦੇ ਹੋ, ਦੋ ਧਾਰਾਂ ਕੱਢਣ ਵਾਲੀਆਂ ਗਾਈਆਂ ਦੀਆਂ ਉਹਨਾਂ ਦੀਆਂ, ਉਹ ਵੀ ਤੂੰ ਕੱਢ ਹੀ ਦੇਂਗਾ।
ਚੰਗਾ ਫਿਰ ਚੱਲ ਫਿਰ ਚੱਲੀਏ ਫਿਰ ਅੱਜ ਅੱਜ ਹੀ ਬਸ ਚੱਲਦੇ ਆਂ ਫਿਰ ਹੱਥ ਨਹੀਂ ਜੀ।
ਹਾਂ ਫਿਰ ਮੈਂ ਉਹ ਗੁੜ ਜਿਹਾ ਘੋਲ ਕੇ ਬਸ ਗੁਲਗੁਲੇ ਮੱਠੀਆਂ ਜਿਹੀਆਂ ਬਣਾ ਲੈਂਦੀ ਆ। ਤੇ ਹੁਣ ਤਾਂ ਮੈਂ ਤਾਂ ਤੈਨੂੰ ਐਂ ਕਹਿੰਦੀ ਆ ਦਾੜੀ ਦੂੜੀ ਵੀ ਕਟਾਉਣ ਦੀ ਤੈਨੂੰ ਲੋੜ ਨਹੀਂ ਆਏ ਹਨ, ਫਿਰ ਹੁਣ ਕਿੱਧਰ ਨਾਈ ਕੋਲੇ ਜਾਏਂਗਾ?
ਉਹ ਕੁਛ ਨਹੀਂ ਹੁੰਦਾ, ਦਾੜੀ ਕਟਾਉਣ ਨੂੰ ਦੱਸ ਕੀ ਆ, ਜਾਣਾ ਤਾਂ ਕੁੜੀ ਦਾ ਘਰ ਸਾਹਮਣਾ, ਦਾੜੀ ਨੂੰ ਦੱਸ ਕੀ ਮੈਂ ਕਿ ਮੁੰਡਾ ਖੁੰਡਾ ਹੋਣਾ, ਐਵੇਂ ਭੈੜਾ ਲੱਗਦਾ ਦਾੜੀਆਂ ਕਟਾਉਂਦਾ ਬੰਦਾ। ਕੋਈ ਗੱਲ ਨਹੀਂ।
ਹਾਂ ਚੱਲ ਕੋਈ ਨਾ ਜੀ, ਚੱਲ ਫਿਰ ਮੈਂ ਵੀ ਗੁੜ ਭਿਉਂ ਲਾ।
ਹਾਂ,
ਚੰਗਾ
ਭਿਉਂ ਲਾ ਭਿਉਂ ਲਾ, ਇਹ ਤਾਂ ਹੁਣ ਉਮਰ ਦੇ ਹਿਸਾਬ ਨਾਲ ਆਉਣਗੇ, ਇਹਨਾਂ ਨੂੰ ਕੌਣ ਹਟਾ ਦੂਗਾ।
ਆਏ ਤਾਂ ਹੁਣ ਜੇ ਤੂੰ ਰੱਖ ਲੈ ਦਾੜੀ ਕੇਸ ਕੋਈ ਮਾੜੀ ਗੱਲ ਨਹੀਂ, ਪਰ ਤੂੰ ਰੱਖ ਕੇ ਨਹੀਂ ਰਾਜੀ, ਫਿਰ ਕਹਿ ਦਿੰਦਾ ਵੀ ਮੈਥੋਂ ਸਿਰ ਨਹੀਂ ਵਾਰੀ ਵਾਰੀ ਧੋਤਾ ਆ।
ਨਾ ਹੁਣ ਤਾਂ ਰੱਖਾਂਗੇ, ਰੱਖਦਾ ਦਾੜੀ, ਕੁਛ ਨਹੀਂ ਹੁੰਦਾ।
ਅੱਛਾ ਚੱਲ ਚੰਗੀ ਚੰਗੀ ਗੱਲ ਪਕਾਉਣੀ ਆ ਦਾੜੀ ਕੇਸ ਨਾਲ ਹੀ ਬੰਦਾ ਸੋਹਣਾ ਲੱਗਦਾ ਹੁੰਦਾ ਹੈ, ਨਾਲੇ ਬੰਦੇ ਦੀ ਝੇਫ ਜੀ ਮੰਨਦਾ ਅਗਲਾ, ਮੋਨਿਆ ਜੀ ਦੀ ਤਾਂ ਕੋਈ ਝੇਫ ਹੀ ਨਹੀਂ ਮੰਨਦਾ।
ਹਾਂ ਆ ਚੱਲ ਫਿਰ ਪਕਾ।
ਵੀਰੇ ਨੇ ਮੈਨੂੰ ਰੱਖੜੀ ਨੂੰ ਕਹਿ ਤਾਂ ਦਿੱਤਾ ਵੀਰੇ ਨੂੰ, ਵੀਰੇ ਨੇ ਜਾਣਾ ਸੀ ਕਿਤੇ, ਕੰਮ ਪੈ ਗਿਆ ਉਹਨੂੰ। ਕੀ ਕਰਾਂ, ਜਾਵਾਂ ਕਿ ਨਾ ਜਾਵਾਂ, ਸਮਝ ਨਹੀਂ ਆਉਂਦੀ। ਚਲ ਜਾਂਦੀ ਨਹੀਂ, ਰਹਿਣ ਹੀ ਦੇ। ਨਹੀਂ ਨਹੀਂ, ਜਾਣਾ ਤਾਂ ਪੈਣਾ ਹੀ ਆ, ਫਿਰ ਵੀਰਾ ਗੁੱਸਾ ਕਰੂਗਾ, ਕਹੂਗਾ ਲੈ ਮੇਰੀ ਕੱਲੀ ਕੱਲੀ ਭੈਣ ਸੀ, ਆਈ ਨਹੀਂ ਹੈਗੀ ਗੀ। ਚਲੋ ਐਂ ਕਰੂੰਗੀ, ਭਾਬੀ ਦੇ ਰੱਖੜੀ ਬੰਨ੍ਹ ਆਊਂਗੀ, ਵੀਰੇ ਦੀ ਰੱਖੜੀ ਭਾਬੀ ਨੂੰ ਫੜਾ ਆਊਂਗੀ। ਭਾਬੀ ਨੂੰ ਕਹਿ ਦੂੰਗੀ ਵੀ ਲੈ ਭਾਬੀ, ਵੀਰੇ ਦੇ ਵੀਰੇ ਨੂੰ ਕਹਿ ਦੀ। ਊਂ ਤਾਂ ਮੈਂ ਫੋਨ ਕਰਕੇ ਦੱਸ ਹੀ ਦਿੱਤਾ ਸੀ। ਚੱਲ ਬਾਗੀ ਚੱਲਦੀ ਹਾਂ। ਹੂੰ, ਚੱਲ।
ਲੈ ਵੀਰਾ ਖੇਤ ਨੂੰ ਵਗ ਗਿਆ, ਭਾਬੀ ਪਤਾ ਨੀ ਕੀ।
ਕੁਛ ਨਹੀਂ, ਮੈਂ ਤਾਂ ਨਾ ਬੈਗ ਚੋਂ ਕੱਪੜੇ ਕੱਢ ਕੇ ਲਿਆਈ ਆ ਤੇਰੇ, ਆ ਲੈ ਨਾ।
ਭਾਬੀ ਵੀਰਾ ਤਾਂ ਇੱਧਰ ਨੂੰ ਖੇਤ ਵੱਲ ਨੂੰ ਗੇੜਾ ਜਿਹਾ ਮਾਰਨ ਵਗ ਗਿਆ, ਕਹਿੰਦਾ ਮਾਰਾਂ, ਤੈਨੂੰ ਪਤਾ ਉਹ ਖੇਤਾਂ ਬਿਨਾਂ ਕਿੱਥੇ ਰਹਿੰਦਾ।
ਤੇਰਾ ਵੀਰਾ? ਉਹਨੂੰ ਜੱਕ ਕਿੱਥੇ ਆ।
ਹੋਰ ਐ ਨੀ ਭਾਬੀ, ਬੜਾ ਹੀ ਸੋਹਣਾ ਸੂਟ ਲਈ ਆ ਹੈ, ਨੇਵੀ ਬਲੂ ਕਲਰ ਦਾ।
ਹੋਰ ਤੇਰਾ ਰੰਗ ਹੈਗਾ ਗੋਰਾ ਤੇ ਤੇਰੇ ਸੋਹਣਾ ਲੱਗੂ ਇਹ।
ਹਾਂ, ਬੜਾ ਹੀ ਸੋਹਣਾ ਲੱਗਿਆ ਭਾਬੀ ਮੈਨੂੰ ਤਾਂ ਸੂਟ।
ਅੱਛਾ, ਚੱਲ ਚੰਗਾ, ਤੇਰੇ ਪਸੰਦ ਤੇਰੇ ਪਸੰਦ ਆਉਣਾ ਚਾਹੀਦਾ।
ਹਾਂ, ਮਹਿੰਗਾ ਲਈ ਆ ਪੂਰਾ ਹੈ। ਨਾ ਮੇਰੇ ਤਾਂ ਪਸੰਦ ਆ ਭਾਬੀ, ਮੈਨੂੰ ਤਾਂ ਸੋਹਣਾ ਲੱਗਿਆ। ਚੱਲ ਇੱਥੇ ਹੀ ਰੱਖ ਦਿੰਨੇ।
ਆਹ ਕੀ ਕਿਤੇ ਮੇਰੇ ਵਾਸਤੇ ਤਾਂ ਨਹੀਂ ਰੱਖੀ ਬੈਠੀ? ਮੈਂ ਮੂੰਹ ਨਹੀਂ ਪੈਣਾ ਲੈ ਕੇ ਜਾਂਦੀ ਸੂਟ।
ਭਾਬੀ ਦੇਖ, ਆਹ ਗੱਲ ਤੂੰ ਕਿਹੜੀ ਕਹਿਨੀ ਮੈਂ ਮੂੰਹ ਨੀ ਲੈ ਕੇ ਜਾਂਦੀ ਸੂਟ। ਜਿੱਦੇ ਤੈਨੂੰ ਲੈ ਕੇ ਦੇਣਾ ਹੋਇਆ ਨਾ, ਉਹ ਤੈਨੂੰ ਵੀ ਲੈ ਕੇ ਦੇਵਾਂਗੀ ਮੈਂ, ਠੀਕ ਆ? ਦੇਣਾ ਆ ਜਾਂਦੇ ਕੋਈ। ਇਹ ਤੇਰਾ ਨਹੀਂ ਹੈਗਾ, ਇਹ ਤਾਂ ਅਮਨ ਦਾ ਸੂਟ ਆ। ਦੇਖੀ ਭਾਬੀ, ਠੀਕ ਹੈਗਾ?
ਅੱਛਾ,
ਉਹਦੇ ਨਾ ਮੈਂ ਫਿੱਕਾ ਜਿਹਾ ਹੀ ਲੈ ਲਿਆ ਸੀ, ਉਹ ਫਿੱਕੇ ਜਿਹੇ ਪਾਉਂਦੀ ਹੈ ਰੰਗ।
ਆਹ ਕੁੜਾ ਕਿਵੇਂ?
ਅੱਛਾ, ਇਹ ਇਹ ਤਾਂ ਉਹਦੇ ਕੰਨਾਂ ਵਾਲੇ ਅਮਨ ਦੇ।
ਹਾਂ, ਕਿਉਂ ਇੱਥੇ ਬਣਾਉਣੇ ਦਿੱਤੇ ਸੀ ਉਹਨੇ?
ਉਹਨੇ ਤਾਂ ਕਾਹਨੂੰ ਬਣਾਉਣੇ ਦਿੱਤੇ ਸੀਗੇ, ਇਹ ਤਾਂ ਅਸੀਂ ਬਣਾ ਕੇ ਦਿੱਤੇ ਆ ਉਹਨੂੰ ਰੱਖੜੀ ਤੇ।
ਹੂੰ
ਬੰਟੂ ਨੇ ਗਿਫਟ ਕਹਿੰਦਾ ਕਿ ਮੇਰੀ ਭੈਣ ਨੂੰ ਮੈਂ ਗਿਫਟ ਦੇਣਾਗਾ, ਤੇ ਆਹ ਸੂਟ ਇੱਕ ਫਿਰ ਮੈਂ ਫਿੱਕਾ ਲਿਆਈ। ਮੈਂ ਕਿਹਾ, ਉਹ ਕਹਿੰਦੀ ਨਾ ਮੈਨੂੰ ਤਾਂ ਭਾਬੀ ਫਿੱਕੇ ਜਿਹੇ ਲਿਆ ਕੇ ਦੇ, ਮੈਂ ਬਾਹਲਾ ਗੂੜਾ ਫਿਰ ਲਿਆਈ ਨਹੀਂ ਉਹਦੇ ਵਾਸਤੇ।
ਗਿਫਟ ਦੇਣਾ ਸੀ ਉਹਨੇ ਆ।
ਸੋਹਣੇ ਭਾਬੀ?
ਤੇ ਪਰ ਉਹ ਕਿਹੜਾ ਵੀ ਬੰਟੂ ਦੀ ਸਕੀ ਭੈਣ ਹੈ, ਤਾਂ ਇੰਨੇ ਤਾਂ ਮੈਨੂੰ ਤਾਂ ਲੱਗਦਾ ਤੋਲੇ ਦੇ ਬਣੇ ਹੋਣਗੇ।
ਅੱਛਾ ਦੇਖੀ ਭਾਬੀ, ਤੋਲੇ ਤੋਂ ਤਾਂ ਥੋੜੇ ਜਿਹੇ ਘੱਟ ਨੇਗੇ, ਅੱਠ ਕੁ ਗ੍ਰਾਮ ਦੇ ਬਣੇ ਹੋਏ ਆ। ਤੋਲਾ ਹੁੰਦਾ ਦਸ ਗ੍ਰਾਮਾਂ ਦਾ ਹਨਾ। ਤੇ ਗੱਲ ਕਰ, ਤੂੰ ਆਹ ਕਿਹੜੀਆਂ ਗੱਲਾਂ ਕਰੀ ਜਾਂਦੀ ਵੀ ਉਹ ਕਿਹੜਾ ਉਹਦੀ ਸਕੀ ਭੈਣ ਆਏ ਆ ਜੋ ਆ। ਨਾ ਭਾਬੀ, ਆਏ ਨਾ ਬੋਲ, ਅਮਨ ਨੇ ਨਾ ਆਉਣਾਗਾ, ਜੇ ਆ ਗਈ ਉਹਨੇ ਸੁਣ ਲਿਆ ਤਾਂ ਚੰਗਾ ਜਿਹਾ ਨਹੀਂ ਲੱਗਣਾ ਹੈਗਾ, ਐਵੇਂ ਫਰਕ ਪੈਣ ਵਾਲੀਆਂ ਗੱਲਾਂ ਹੋ ਜਾਂਦੀਆਂ। ਹੋਰ ਹੀ ਗੱਲਾਂ ਕਰੀ ਜਾਂਦੀ ਆਏ ਨਾ ਕਹਿ ਭਾਬੀ।
ਮੇਰੀ ਗੱਲ ਸੁਣ ਭਾਈ, ਦੇਖ ਤੂੰ ਤਾਂ ਹੈਗੀ ਹੈ ਮੇਰੀ ਨਣਦ, ਇਹ ਤੇਰਾ ਘਰ ਹੈ,
ਹਾਂ।
ਉਹ ਤਾਂ ਠੀਕ ਆ ਭਾਬੀ, ਜੇ ਮੈਂ ਤੇਰੀ ਨਣਦ ਆ, ਉਹ ਵੀ ਕਹਾ ਮੇਰੀ ਨਣਦ ਆ ਹੁਣ।
ਉਹ ਕੀ ਸਕੀ ਨਣਦ ਆ? ਉਹ ਤਾਂ ਗੋਦ ਲਈ ਹੋਈ ਕੁੜੀ ਸੀ, ਉਹ ਕੀ ਗਾਹਾਂ ਬੰਟੂ ਦੇ ਨਾਲ ਦੀ ਜੰਮੀ ਹੋਈ ਐ। ਨਾਲੇ ਇੰਨਾ ਨਹੀਂ ਘਰ ਲਟਾਉਂਦੇ ਹੁੰਦੇ, ਹੁਣ ਕੰਨਾਂ ਨੂੰ ਪਾਏ ਆ, ਗਾਂਹ ਵਾਲੇ ਸਾਲ ਆਖੂਗੀ ਮੇਰੇ ਪ੍ਰਾਹੁਣੇ ਨੂੰ ਕੜਾ ਬਣਾ ਦੋ।
ਭਾਬੀ ਉਹਨੇ ਤਾਂ ਮੰਗੇ ਹੀ ਨਹੀਂ ਹੈਗੇ ਵਿਚਾਰੀ ਨੇ, ਉਹਨੇ ਕਾਹਨੂੰ ਕਿਹਾ ਵੀ ਮੈਨੂੰ ਕੰਨਾਂ ਵਾਲੇ ਪਾ ਦਿਓ ਜਾਂ ਐ ਪਾ ਦਿਓ, ਨਾ ਉਹ ਪ੍ਰਾਹੁਣੇ ਵਾਸਤੇ ਕੁਛ ਮੰਗੇ। ਇਹ ਤਾਂ ਬੰਟੂ ਦੀ ਖੁਸ਼ੀ ਵਜੋਂ ਨਾ ਇਹ ਕਹਿੰਦਾ ਸੀ ਵੀ ਜੇ ਮੇਰੀ ਨੌਕਰੀ ਦੀ ਪ੍ਰਮੋਸ਼ਨ ਹੋ ਗਈ ਨਾ ਗਾਹਾਂ ਤੇ ਅਮਨ ਮੈਂ ਤੈਨੂੰ ਟੌਪਸ ਕਰਾ ਕੇ ਦਊਂਗਾ। ਚਲ ਉਹ ਕਹਿੰਦੀ ਵੀ ਟੌਪਸ ਤਾਂ ਨਹੀਂ ਮੈਂ ਲੈਣੇ ਹੈਗੇ, ਪਹਿਲਾਂ ਤਾਂ ਕਿੰਨਾ ਚਿਰ ਕਰੀ ਗਈ ਨਾ ਨੁੱਕਰ, ਫਿਰ ਅੱਜ ਭੁੱਲੀਆਂ ਜਿਹੇ ਵਾਲੇ ਅਸੀਂ ਕਿਹਾ ਕਰਾ ਦਿੰਦੇ ਆ, ਗਮੀ ਸਾਦੀ ਪਾਈ ਜਾਂਦੇ ਆ।
ਮੇਰੀ ਗੱਲ ਸੁਣ ਭਾਈ, ਕੋਈ ਛੋਟੇ ਮੋਟੇ ਟੌਪਸ ਕਰਵਾ ਦਿੰਦਾ, ਐਡੇ ਐਡੇ ਕਾਹਤੋਂ ਕਰਵਾ ਕੇ ਦਿੱਤੇ? ਤੇਰੇ ਤਾਂ ਕੰਨਾਂ 'ਚ ਛੋਟੇ ਛੋਟੇ ਪਾਏ ਐ। ਮੈਂ ਕੋਈ ਬੋਲਦੀ ਸੋਹਣੀ ਤਾਂ ਨਹੀਂ ਲੱਗਦੀ, ਪਰ ਭੈਣ- ਮੈਨੂੰ ਭਾਈ ਦੁੱਖ ਆਉਂਦਾ।
ਦੁੱਖ ਤਾਂ ਭਾਬੀ ਮੈਨੂੰ ਪਤਾ ਤੈਨੂੰ ਆਉਣਾ ਹੀ ਆ, ਫਿਰ ਵੀ ਮੈਂ ਤੁਹਾਡੇ ਘਰ ਦੀ ਧੀ ਹੈਗੀ, ਮੈਨੂੰ ਮੋਹ ਕਰਦੀ ਆ ਤਾਂ ਤੈਨੂੰ ਦੁੱਖ ਲੱਗਿਆ। ਮੇਰੀ ਗੱਲ ਸੁਣ, ਮੇਰੇ ਕੋਲ ਤਾਂ ਸੈੱਟ ਸੁੱਖ ਨਾਲ ਦੋ ਨੇਗੇ, ਆ ਤਾਂ ਘਰੇ ਮੈਂ ਹਲਕੇ ਜਿਹੇ ਪਾ ਕੇ ਰੱਖਦੀ ਆ, ਮੁੜ ਕੇ ਮੈਂ ਕੰਨ ਟੁੱਟ ਜਾਂਦੇ ਆ ਵਾਲੇ ਭਾਰ ਨਾਲ, ਹਲਕੇ ਹੀ ਚੰਗੇ ਘਰੇ ਤਾਂ।
ਨਾਲੇ ਮੈਂ ਤੈਨੂੰ ਕਹਿੰਦੀ ਆ ਨਾ, ਸੁਭਾਅ ਪੈ ਜੂਗਾ, ਸੂਟ ਦੇਣਾ ਹੋਇਆ ਦੇ ਦੀ ਭਾਈ।
ਹੂੰ। ਅੱਛਾ।
ਆਹ ਸਿਉਣਾ ਸਾਂਭ ਕੇ ਰੱਖ, ਹੁਣ ਤਾਂ ਨਾ ਲੱਖ ਦੇ ਨੇੜ ਪਹੁੰਚਿਆ ਪਿਆ ਸਿਉਣਾ, ਤੇਰੇ ਜਵਾਕਾਂ ਵੇਲੇ ਨੂੰ ਔਖਾ ਹੋ ਜੂਗਾ ਬਣਾਉਣਾ।
ਭਾਬੀ ਫਿਰ ਕਿਵੇਂ ਕਰਾਂ ਮੈਂ? ਮੈਂ ਤਾਂ ਆਪ ਸੋਚਾ ਪੱਚੀ ਜੇ ਚ ਪਾਤੀ ਆ ਤੂੰ, ਠੀਕ ਆ, ਮੈਨੂੰ ਤਾਂ ਇਹ ਸੀਗਾ ਫੜਾ ਦੂੰਗੀ, ਮੈਂ ਤਾਂ ਰੱਖੀ ਬੈਠੀ ਆ, ਹੁਣ ਤੂੰ ਮੈਨੂੰ ਬਾਹਲਾ ਉਹ ਕਰੀ ਜਾਨੀ ਆ, ਫਿਰ ਮੈਂ ਕਿਵੇਂ ਕਰਾਂ ਹੁਣ, ਤੂੰ ਹੀ ਦੇ ਮੈਨੂੰ ਕੋਈ ਸਲਾਹ।
ਤੈਨੂੰ ਤਾਂ ਮੈਂ ਸਲਾਹ ਹੀ ਦਿੰਨੀ ਆ ਭਾਈ, ਦੇਣਾ ਹੋਇਆ ਨਾਲ ਹਜ਼ਾਰ ਰੁਪਈਆ ਦੇ ਦੀ ਤੇ ਪਰ ਸਿਉਣਾ ਨਹੀਂ ਪਾਉਂਦੇ ਹੁੰਦੇ।
ਭਾਬੀ ਫਿਰ ਜੇ ਮੈਂ ਨਾ ਦਿੱਤਾ ਇਹ ਸਿਉਣਾ ਤੇ ਬੰਟੂ ਨੇ ਮੈਨੂੰ ਪੁੱਛਣਾਗਾ ਵੀ ਅਮਨ ਦੇ ਟੌਪਸ ਅਮਨ ਨੂੰ ਫੜਾਤੇ ਸੀ ਤੇ ਸਾਡੇ ਤਾਂ ਘਰੇ ਪੈ ਜੂ ਕਲੇਸ਼। ਨਾ ਨਾ ਭਾਬੀ ਮੈਂ ਨਹੀਂ ਆਉਂਦੀ ਹੈਗੀ ਤੇਰੇ ਗੱਲਾਂ 'ਚ, ਮੈਂ ਤਾਂ ਦੇਊਂਗੀ ਕੁੜੀ ਨੂੰ।
ਚੱਲ ਕੋਈ ਨਾ ਭਾਈ, ਪਰ ਸੋਚ ਲਈ, ਪਰ ਮੈਂ ਤੈਨੂੰ ਨਾ ਗੱਲ ਤੇਰੇ ਫਾਇਦੇ ਦੀ ਕਹਿਣੀ ਐ। ਸਾਡੀ ਕੁੜੀ ਐ ਤਾਂ ਤਾਂ ਦੁੱਖ ਆਉਂਦਾ, ਐਵੇਂ ਮੈਨੂੰ ਕੀ ਐ, ਦੇਈ ਚੱਲ, ਤੇਰਾ ਬੰਦਾ ਲਟਾਈ ਜਾਂਦਾ ਤਨਖਾਹ, ਬਾਕੀ ਉਹ ਕਿਹੜਾ ਸਕੀ ਨਣਦ ਆ, ਚਾਰ ਦਿਨਾਂ ਨੂੰ ਹੋਰ ਕੋਈ ਚੀਜ਼ ਬਣਾ ਕੇ ਦੇ ਦੂਗਾ।
ਭਾਬੀ ਗੱਲ ਤਾਂ ਤੇਰੀ ਸਹੀ ਹੈ, ਮੈਨੂੰ ਵੀ ਥੋੜਾ ਥੋੜਾ।
ਨਾ ਤੈਨੂੰ ਕੀ ਬਣਾ ਕੇ ਦਿੱਤਾ ਪਹਿਲਾਂ ਮੈਨੂੰ ਐਂ ਦੱਸ।
ਮੈਨੂੰ ਤਾਂ ਕੀ ਬਣਾ ਕੇ ਦੇਣਾ ਸੀਗਾ, ਕੁਛ ਨਹੀਂ ਬਣਾ ਕੇ ਦਿੱਤਾ। ਉਹ ਕਹਿੰਦਾ ਕੁੜੀ ਆ ਚੱਲ ਪੁੰਨ ਨਿਕਲੂਗਾ, ਤਾਂ ਕਰਕੇ ਪ੍ਰਮੋਸ਼ਨ ਹੋਈ ਦਾ ਕੁੜੀ ਨੂੰ ਹੀ ਕਰਾ ਕੇ ਦਿੱਤਾ, ਮੈਨੂੰ ਤਾਂ ਕੁਛ ਨਹੀਂ ਕਰਾ ਕੇ ਦਿੱਤਾ ਹੈਗਾ। ਵੀ ਗੱਲ ਤਾਂ ਤੇਰੀ ਸਹੀ ਹੈ, ਦੇਖੀ ਮੈਂ ਵੀ ਤਾਂ ਉਹਦੇ ਘਰ ਵਾਲੀ ਸੀ, ਆਖਰ ਨੂੰ ਮੈਂ ਵੀ ਕਿਸੇ ਘਰ ਦੀ ਕੰਨਿਆ ਤਾਂ ਹੈਗੀ ਆ।
ਫਿਰ ਉਹੀ ਤਾਂ ਗੱਲ ਐ, ਅਸਲ ਤਾਂ ਲక్ష్ਮੀ ਤੂੰ ਹੀ ਐ, ਜਿੱਦਣ ਦੀ ਤੂੰ ਆਈ ਆ ਉਦਣ ਦਾ ਘਰ ਵਾਧੇ 'ਚ ਜਾਂਦਾ ਹੈ, ਉਹਦੇ ਵਿਆਹ ਤੇ ਥੋੜਾ ਕੁਛ ਲਾਇਆ।
ਭਾਬੀ ਗੱਲ ਤਾਂ ਤੇਰੀ ਸਹੀ ਹੈ ਹਨਾ, ਕਹਿੰਦੇ ਹੁੰਦੇ ਕਿਸੇ ਦੇ ਬਦਲਦਿਆਂ ਦਾ ਕਿਹੜਾ ਪਤਾ ਲੱਗਦਾ, ਇਹ ਕਿਹੜਾ ਸਕੀ ਨਣਦ ਆ ਮੇਰੀ ਹਨਾ, ਗੋਦ ਹੀ ਪਾਈ ਹੋਈ ਹੈ ਇਹਨਾਂ ਦੀ। ਗੱਲਾਂ ਤਾਂ ਤੇਰੀਆਂ ਮੈਨੂੰ ਸਾਰੀਆਂ ਜਚੀ ਜੇ ਜਾਂਦੀਆਂ। ਗੱਲ ਕਰ ਮੈਨੂੰ ਆਏ ਵਾ ਹੁਣ ਜੇ ਕਿਤੇ ਅਮਨ ਨੇ ਬੰਟੂ ਨੂੰ ਦੱਸਤਾ ਕਿ ਅਮਨ ਨੂੰ ਮੈਂ ਟੌਪਸਾਂ ਦਾ ਦੱਸਿਆ ਹੀ ਨਾ।
ਅਮਨ ਨੂੰ ਦੱਸ ਕੇ ਤੂੰ ਕੀ ਕਰਨਾ? ਮੇਰੀ ਗੱਲ ਸੁਣ।
ਹਾਂ।
ਨਾ ਆਊਗੀ ਰੱਖੜੀ ਬੰਨਣ?
ਹਾਂ ਹਾਂ, ਉਹ ਤਾਂ ਅੱਜ ਹੀ ਆਉਣ ਵਾਲੀ ਹੈ, ਰਹਿ ਕੇ ਜਾਊਗੀ ਉਹ ਵੀ ਦੋ ਦਿਨ।
ਚੱਲ ਮੈਂ ਅੱਛਾ, ਰਹਿ ਕੇ ਜਾਊਗੀ।
ਹਾਂ
ਮੇਰੀ ਗੱਲ ਸੁਣ, ਮੈਂ ਤਾਂ ਨਾ ਤੇਰੇ ਬਾਈ ਦੀ ਖੇਤ ਚਾਹ ਫੜਾ ਕੇ ਆਉਣੀ ਹੈ। ਤੁਹਾਡਾ ਆਹ ਨਾਲ ਹੀ ਹੈ ਨਾ ਖੇਤ?
ਹਾਂ ਹਾਂ ਬਸ ਆ ਇੱਥੋਂ ਲੰਘ ਕੇ ਬਾਹਰ ਨਾਲ ਹੀ ਖੇਤ ਆ ਜਾਂਦਾ ਗਾ।
ਹੋਰ ਮੈਂ ਕਿਹਾ ਚਾਹ ਫੜਾਇਆ ਵਾਂ ਘਰੇ ਤਾਂ।
ਮੈਂ ਚੱਲ ਪੈਂਦੀ ਹਾਂ ਨਾਲ।
ਚੱਲ ਕੋਈ ਨਾ, ਕਈ ਵਾਰ ਉਹ ਅਮਨ ਆ ਗਈ ਤਾਂ ਫਿਰ ਤੈਨੂੰ ਔਖਾ ਹੋ ਜਾਊਗਾ।
ਹਾਂ ਫਿਰ ਔਖਾ ਹੋ ਜੂ ਹਨਾ।
ਚੰਗਾ।
ਚੱਲ ਕੋਈ ਨੀ ਭਾਬੀ, ਫਿਰ ਮੈਂ ਦੇਵਾਂ ਪਾ ਕੇ? ਆ ਜਾ, ਮੈਂ ਪਾ ਕੇ ਦਿੰਦੀ ਹਾਂ ਤੈਨੂੰ।
ਹਾਂ, ਚਾਹ ਪਾ ਕੇ ਲਿਆ।
ਡੋਲਣੀ ਡੋਲਣੀ ਜੀ ਨਹੀਂ ਹੋਣੀ ਹੈਗੀ, ਚੱਲ ਮੈਂ ਪਾ ਕੇ ਦੇ ਦਿੰਦੀ ਹਾਂ ਚਾਹ ਤੈਨੂੰ। ਚੱਲ।
ਲੈ, ਝੋਨਾ ਤਾਂ ਸਾਰਾ ਸੋਹਣਾ ਹੈ, ਉਹ ਸਾਰੇ ਕਿਤੇ ਗੇੜਾ ਮਾਰੇ, ਵਧੀਆ ਝੋਨਾ ਹੈ ਤੇ ਪਾਣੀ ਦੀ ਫਰਕ ਨਹੀਂ ਹੈ, ਬਾਣਾ ਦਾ ਫਰਕ ਹੁੰਦਾ। ਠੀਕ ਹੈ, ਵਧੀਆ ਹਰਾ ਲਾ ਝੋਨਾ ਸਾਰਾ ਸਾਰਾ ਕੁਝ ਸਿੱਟੀ ਬੈਠਾ ਬੰਦਾ ਦਾ ਕੰਮ ਵਾਲਾ ਲੱਗਦਾ ਹੈ ਜਿਹੜਾ ਪ੍ਰਾਹੁਣੇ ਨੇ ਰੱਖਿਆ, ਵਧੀਆ ਕਰਦਾ ਕੰਮ। ਓਹੋ, ਉਹ ਤੂੰ ਮੇਰੇ ਮੰਗਰੀ ਕੀ ਕਰਨ ਆ ਗਈ ਖੇਤ? ਤੂੰ ਮੀਤ ਨਾਲ ਕੋਈ ਕੰਮ ਧੰਦਾ ਕਰਾਉਣ ਦੀ।
ਕੰਮ ਤਾਂ ਮੈਨੂੰ ਆਏ ਸੀ ਜੀ, ਹਜੇ ਦੋ ਕੁ ਘੰਟੇ, ਹਜੇ ਤਾਂ ਕੋਈ ਕੰਮ ਵੀ ਨਹੀਂ।
ਹਾਂ,
ਝੋਨਾ ਸੋਹਣਾ ਹਨਾ ਆਪਣੇ ਝੋਨੇ ਨਾਲੋਂ।
ਇੱਥੇ ਪਾਣੀ ਦੇ ਬੱਟਾ ਹੈ, ਪਾਣੀ ਵਧੀਆ ਇੱਥੇ, ਤਾਂ ਹੀ ਝੋਨਾ ਸੋਹਣਾ ਹੋ ਜਾਂਦਾ।
ਤਾਈਓ ਤਾਂ ਇਹਨਾਂ ਦੇ ਮਹਿੰਗੇ ਰੇਟ ਲੱਗਦੇ ਆ ਜ਼ਮੀਨ ਦੇ, ਠੇਕੇ ਤੇ ਵੀ ਜ਼ਮੀਨ ਮਹਿੰਗੀ ਲੱਗਦੀ ਆ।
ਹਾਂ, ਹੋਰ ਹੁਣ ਨੱਬੇ ਹਜ਼ਾਰ ਨੂੰ ਠੇਕੇ ਤੇ ਲੱਗਿਆ ਸੀ ਬਾਣੇ ਨਾਲ।
ਅੱਛਾ, ਤਾਈਓ ਤਾਂ ਫੇਰ ਭਾਈ ਪੈਸੇ ਨੂੰ ਪੈਸਾ ਖਿੱਚਦਾ।
ਹਾਂ, ਉਹ ਨਾਲ ਲੱਗ
ਆਪਣੇ ਵਰਗਿਆਂ ਦੇ ਚਾਲੀ ਪੰਤਾਲੀ ਤੇ ਰਹਿ ਗਏ, ਕਿੱਥੋਂ ਪੈਸਾ ਜੁੜੇ ਨਾਲ, ਉਹਨਾਂ ਖਰਚ ਹੋ ਜਾਂਦਾ, ਉਹਨਾਂ ਠੇਕਾ ਆਉਂਦਾ।
ਉਹ ਫਿਰ ਇੱਥੇ ਝੋਨਾ ਵੀ ਨਿਕਲਦਾ ਨਾ, ਸੌ ਮਣ, ਇੱਕ ਸੌ ਦਸ ਮਣ, ਨੱਬੇ ਮਣ ਝੋਨਾ ਆਰਾਮ ਦੇ ਨਾਲ ਹੁੰਦਾ ਇੱਥੇ। ਲੱਖ ਰੁਪਏ ਦੀ ਫਸਲ ਹੋ ਜਾਂਦੀ ਹੈ ਕਿੱਲੇ ਮਗਰ, ਤਾਂ ਹੀ ਰੇਟ ਵੱਧ ਹੋ ਜਾਂਦੇ ਆ।
ਅੱਛਾ, ਫਿਰ ਆਪਣੇ ਤਾਂ ਉਧਰ ਛੱਬੀ ਛੱਬੀ ਹੁੰਦਾ ਹੈ ਹਨਾ, ਇਹਨਾਂ ਦੇ ਦੂਜਾ ਹੁੰਦਾ ਝੋਨਾ।
ਹੂੰ। ਹਾਂ, ਫਿਰ ਉਹਨਾਂ ਬਸ ਰੇਟ ਹੁੰਦਾ, ਇਹ ਨਿਕਲ ਜਾਂਦਾ ਪੰਜਾਹ ਸੱਠ ਮਣ ਨਿਕਲਣ ਦਾ ਮੁਸ਼ਕਲ ਹੋ ਜਾ ਰੇਟ ਹੈਗਾ ਤੇ ਉੱਥੇ ਗੱਲ ਜਾਂਦੀ ਹੈ।
ਅੱਛਾ, ਮੈਂ ਤੁਹਾਨੂੰ ਐਂ ਕਹਿੰਦੀ ਸੀ, ਉਹ ਆਪਣੀ ਕੁੜੀ ਗੁੱਡੀ ਕਮਲੀ ਆ।
ਹੂੰ। ਕਿਉਂ ਆਪਣੀ ਕੁੜੀ ਕਮਲੀ ਹੈ? ਮੈਨੂੰ ਤਾਂ ਪਤਾ ਹੀ ਨਹੀਂ।
ਲੈ ਉਹ ਨਾ ਜਿਹੜੀ ਹੁਣ ਨਣਦ ਆ ਇਹਦੀ, ਜਿਹੜੀ ਗੋਦ ਲਈ ਹੋਈ ਹੈ ਇਹਨਾਂ ਨੇ, ਇਹਦੇ ਮਾਂ ਉਹ ਸੱਸ ਸਹੁਰੇ ਨੇ ਲਈ ਸੀ।
ਉਹ ਇੱਕ ਤਾਂ ਤੂੰ ਹੈ ਨਾ ਕਿਹਾ ਗੋਦ ਲਈ ਜਾਂਦੀ ਹੈ, ਠੀਕ ਹੈ, ਉਹ ਤਾਂ ਬੰਟੂ ਨਾ ਆਪਦੀ ਸਗੀ ਭੈਣ ਤੋਂ ਵੀ ਵੱਧ ਮੰਨਦਾ ਉਹਨੂੰ, ਠੀਕ ਹੈ, ਭਾਵੇਂ ਗੋਦ ਲੈਤੀ ਹੈ ਕਿਵੇਂ, ਉਹ ਐਂ ਕਹਿਣ ਨਹੀਂ ਦਿੰਦਾ ਹੁੰਦਾ। ਪਿੰਡ 'ਚ ਪਤਾ ਨਹੀਂ ਕਿਹੜੇ ਨੇ ਵਿਆਹ ਹੀ ਵੇਲੇ ਉਦੋਂ ਇਹਨਾਂ ਦੇ ਜਿਹੜੇ ਦੂਜੇ ਸਕੇ ਹੋਏ, ਉਹਨਾਂ ਨੇ ਕਹਿਤਾ ਵੀ ਕਿਉਂ ਇੰਨਾ ਖਰਚ ਕਰੀ ਜਾਂਦਾ ਤੂੰ, ਇਹ ਤਾਂ ਕੁੜੀ ਤੂੰ ਗੋਦ ਲੈਤੀ ਹੈ, ਇਹ ਕਿਹੜਾ ਤੇਰੀ ਸਗੀ ਭੈਣ ਹੈ? ਤੇ ਉਹਦੇ ਗਲ ਪੈ ਗਿਆ ਸੀ ਬੰਟੂ ਤਾਂ, ਉਦੋਂ ਮੈਂ ਦੇਖਿਆ।
ਗੱਲ ਤਾਂ ਪੈ ਗਿਆ ਹੋਊਗਾ, ਤੋਲੇ ਦੇ ਚੱਕ ਗਏ ਕਾਂਟੇ ਉਹਦੇ ਵਾਸਤੇ।
ਹੂੰ।
ਮੈਂ ਮੀਤ ਨੂੰ ਆਖਿਆ, ਮੈਂ ਕਿਹਾ ਤੂੰ ਵੀ ਉਹ ਕੁੜੀ ਨੂੰ ਗੋਦ ਲਈ ਹੋਈ ਨੂੰ ਵੀ ਤੁਸੀਂ ਤੋਲੇ ਦੇ ਪਾਉਣੇ ਆ ਕੰਨਾਂ ਨੂੰ, ਤੇ ਤੈਨੂੰ ਕੀ ਬਣਾ ਕੇ ਦਿੱਤਾ ਬੰਟੂ ਨੇ?
ਮੈਂ ਕਿਹਾ ਤੇਰੇ ਗਿੱਚੀ 'ਚ ਮਾਰੂ ਦੋ ਚਾਰ, ਤੈਨੂੰ ਅਕਲ ਹੈਗੀ ਤੇ ਹੈ ਨਹੀਂ। ਮੈਂ ਤੈਨੂੰ ਹੁਣ ਸਮਝਾ ਕੇ ਤਾਂ ਕੀ ਹਟਿਆ, ਤੂੰ ਕੁੜੀ ਨੂੰ ਹੋਰ ਨਾ ਕੋਈ ਬਹਿਬਤਾ ਕਹੀ ਚੱਲ। ਉਹ ਤੈਨੂੰ ਦੱਸੀ ਨਾ ਵੀ ਉਹ ਆਪਦੇ ਐ ਕਹਿਣ ਨਹੀਂ ਹੁੰਦਾ ਵੀ ਗੋਦ ਲੈਤੀ, ਉਹ ਤਾਂ ਜਦੋਂ ਵਿਆਹ ਤੇ ਇੰਨਾ ਖਰਚ ਕਰਿਆ ਕਰੇਗਾ, ਹੁਣ ਰੱਖੜੀ ਦੇ ਤਿਉਹਾਰ ਤੇ ਕੁਝ ਬਣਾਇਆ ਹੋਊਗਾ, ਸੋਨਾ ਪਾਵੇ ਅਗਲਾ ਕੁਝ ਪਾਵੇ, ਤੈਨੂੰ ਕਹਿਣ ਦੀ ਲੋੜ ਨਹੀਂ, ਨਾ ਕਿਸੇ ਦੇ ਘਰ 'ਚ ਬੋਲਣ ਦੀ ਲੋੜ ਹੈ। ਐਵੇਂ ਕੁੜੀ ਦਾ ਘਰ ਪੱਟ ਕੇ ਬਹਿ ਜਾਏਂਗੀ ਤੂੰ।
ਲੈ ਆਪਣੀ ਕੁੜੀ ਦਾ ਘਰ ਹੈ, ਹੁਣ ਨੰਦ ਵਿਆਹ ਤੀ ਵਰਤੀ, ਉਹਦੇ ਵਿਆਹ ਤੇ ਵੀ ਇੰਨੇ ਪੈਸੇ ਲਾਏ, ਹੁਣ ਸਾਰੀ ਉਮਰ ਤਾਂ ਨਹੀਂ ਉਹਨੂੰ ਦੇਈ ਜਾਣੇ।
ਮੈਂ ਤਿੰਨ ਚਾਰ ਮਰੂ, ਮੈਂ ਤੈਨੂੰ ਦੱਸੀ ਦਾ ਨਾ ਕਹੀ ਨਾ, ਠੀਕ ਹੈ? ਕੁੜੀ ਦਾ ਨਾ ਉਹਦੇ ਨਾਲ ਕੀ ਸਰੀਕਾ ਹੈ, ਠੀਕ ਹੈ? ਇਸ ਤੋਂ ਬਾਅਦ ਆਪਣੀ ਕੁੜੀ ਦੀ ਹੈ ਸਾਰਾ ਘਰ ਬਾਰ ਉਹਦਾ। ਹੁਣ ਵਿਚਾਰੀ ਕੁੜੀ ਤਿੱਥ ਤਿਉਹਾਰ ਤੇ ਆਉਂਦੀ ਹੋਊ ਵੀ ਰੱਖੜੀ ਤੇ, ਉਹਨੂੰ ਅਗਲਾ ਕੁਛ ਬਣਾ ਕੇ ਦੇਵੇ ਆਪਦੇ ਘਰੋਂ। ਤੇਰਾ ਕੀ ਬੋਲਣ ਦਾ ਹੱਕ ਹੈ ਕਿਸੇ ਦੇ ਘਰ 'ਚ?
ਲੈ ਕਿਸੇ ਦਾ ਕਿਹੜਾ ਘਰ ਹੈ, ਕੁੜੀ ਦਾ ਘਰ ਹੈ ਆਪਣੀ ਦਾ।
ਉਹ ਫਿਰ ਕੁੜੀ ਦਾ ਘਰ ਆਪਣੀ ਦਾ ਤਾਂ ਹੈਗਾ, ਕੁੜੀ ਦਾ ਘਰ ਉਦੋਂ ਬਾਅਦ ਕੁੜੀ ਦੇ ਘਰ ਹੁੰਦਾ। ਤੈਨੂੰ ਕੀ ਹੈ ਕੁਛ ਪਾਵੇ ਵਾਲਾ, ਦੋ ਤੋਲਿਆਂ ਦੇ ਪਾਵੇ, ਤੋਲੇ ਦੇ ਪਾਵੇ ਕਾਂਟੇ, ਤੈਨੂੰ ਕੋਈ ਲੋੜ ਨਹੀਂ ਵਾਲਾ ਬੋਲਣ ਦੇ ਉਹਦੇ ਵਿੱਚ।
ਤੇਰੇ ਨਾਲ ਤਾਂ ਨਾ ਮੱਥਾ ਮਾਰੇ ਦਾ ਫਾਇਦਾ ਨਹੀਂ, ਤੈਨੂੰ ਤਾਂ ਮੈਂ ਗੱਲ ਕਹਿਣ ਆਈ ਸੀ ਵੀ ਘਰੇ ਨਹੀਂ ਵੀ ਗੱਲ ਕਰਨ ਵਾਲੀ ਹੁੰਦੀ, ਵੀ ਬਾਹਰ ਤੈਨੂੰ ਦੱਸਦੀ ਆ ਵੀ ਕੁੜੀ ਨੂੰ ਸਮਝਾ ਦੇ। ਮੈਂ ਤਾਂ ਸਮਾਂ ਦੀ ਕੁੜੀ ਨੂੰ ਕਹਿ ਤਾ ਵੀ ਸੂਟ ਦੇ ਕੇ ਮੋੜ ਦਿਆ ਕਰ, ਸੌ ਹਜ਼ਾਰ ਰੁਪਿਆ ਦੇ ਦੀ ਨਾਲ।
ਮੈਂ ਤੇਰੀ ਨਾ ਮੇਰੀ ਗੱਲ ਸੁਣ ਲੈ, ਜਿਹੜੀ ਇਹ ਪੁੱਠੀ ਬਹਿਸ ਕਹਿ ਗਈ ਹੈ ਨਾ ਕੁੜੀ ਨੂੰ, ਸਿੱਧਾ ਜਾ ਕੇ ਘਰੇ ਉਹਨੂੰ ਕੁੜੀ ਨੂੰ ਕਹਿ ਵੀ ਜਿਹੜਾ ਮਰਜ਼ੀ ਕੁਛ ਦੇ, ਤੇ ਮੈਂ ਦੇਖ ਲੈ ਹਿਸਾਬ ਲਾ ਲਈ, ਜੇ ਕੁੜੀ ਦਾ ਘਰ ਪਟੇਗਾ ਤੇਰੇ ਮੈਂ ਤਿੰਨ ਚਾਰ ਮਾਰੂ ਗਿੱਚੀ 'ਚ ਫੜ ਕੇ। ਆ ਪਹਿਲਾਂ ਤਾਂ ਇਹੋ ਜਿਹੀਆਂ ਗੱਲਾਂ ਕਿਸੇ ਦੇ ਘਰੇ ਆ ਕੇ ਕਰਦੇ ਨਹੀਂ ਹੁੰਦੇ। ਤੂੰ ਤਾਂ ਕਿਸੇ ਰਿਸ਼ਤੇਦਾਰੀ 'ਚ ਲਿਆਉਣਾ ਹੀ ਨਹੀਂ, ਤੂੰ ਤਾਂ ਹਰੇਕ ਦੇ ਘਰ 'ਚ ਸੀਖ ਸਿੱਟ ਦਿੰਦੀ ਆ, ਐਵੇਂ ਪੁੱਠੀਆਂ ਬਹਿਬਤਾਂ ਸਿਖਾਈ ਜਾਂਦੀ ਆ ਕੁੜੀ ਨੂੰ।
ਮੈਂ ਤਾਂ ਤੇਰੇ ਨਾਲ ਆਉਣੀ ਨਹੀਂ ਸੀ, ਪੰਗਾ ਲੈ ਲਿਆ ਆ ਕੇ।
ਵਗ ਜਾ ਵਗ ਜਾ, ਤੈਨੂੰ ਮੈਂ ਤਾਂ ਦੱਸਤਾ, ਕੁੜੀ ਨੂੰ ਕਹਿ ਦੇ ਆਦੇ ਘਰੇ ਕੁਛ ਕਰੀ ਚਲੇ। ਇੱਕ ਤੈਨੂੰ ਐ ਨਹੀਂ ਅਕਲ ਆਉਂਦੀ ਵੀ ਤੇਰਾ ਉਹਨਾਂ ਨਾਲ ਕੁੜੀ ਦਾ ਕੀ ਸਰੀਕਾ ਵੀ ਉਹ ਕੁਛ ਮਰਜ਼ੀ ਕਰੇ। ਇਦੋਂ ਬਾਅਦ ਆਪਣੀ ਕੁੜੀ ਦੀ ਹੈ ਸਾਰਾ ਘਰ ਬਾਰ, ਠੀਕ ਹੈ? ਉਹ ਤਿੱਥ ਤਿਉਹਾਰ ਤੇ ਲੈਣਾ। ਬਾਕੀ ਜਦੋਂ ਪ੍ਰਾਹੁਣਾ ਉਹਨੂੰ ਆਪਦੇ ਸਗੀ ਭੈਣ ਤੋਂ ਵੱਧ ਮੰਨਦਾ, ਵੀ ਤੁਸੀਂ ਦੱਸ ਕੀ ਲੈਣਾ, ਗੋਦ ਲੈ ਤਾਂ ਕੁਛ ਕਰਤਾ ਅਗਲੇ ਨੇ। ਇਹਦਾ ਜਮਾਂ ਘਰ ਪੱਟ ਕੇ ਹਟੂ ਵੀ। ਇਹ ਕਾਹਨੂੰ ਹੈ ਇੱਥੇ ਆਉਣ ਵਾਲੀ ਰੱਖਣ ਵਾਲੀ? ਇਹ ਹੋਰ ਕੁੜੀ ਨੂੰ ਬਹਿਬਤਾਂ ਕਿਸ ਕੇ ਆਊ ਵੀ ਇਹਨੂੰ ਹੱਥ ਨੇ ਲੈ ਕੇ ਆਪਦੇ ਘਰੀ ਵਗ ਜਾਂਦਾ, ਐਵੇਂ ਕੁੜੀ ਦਾ ਘਰ ਪੱਟ ਕੇ ਬਹਿ ਜੂ ਵੀ। ਇਹ। ਇਹਦਾ ਨਹੀਂ ਪਤਾ ਥਾਹ ਸੋਟਾ ਮਾਰਦੀ ਹੈ। ਲੈ ਤੂੰ ਦੱਸ ਕੀ ਹੈ ਤੇਰੀ ਕੀ ਸਗੀ ਉਹ ਹੈ, ਲੈ ਫਲਾਨਾ ਨੰਦ ਤੇ ਸਗੀ ਨੰਦ ਨੂੰ ਦੱਸ ਕੀ ਹੁੰਦਾ, ਜੋ ਇਹ ਘਰ ਦੀ ਕੁੜੀ ਆ, ਉਹ ਗੋਦ ਲੈਤੀ ਆ, ਭਲਾ ਕੁਛ ਲੈਤਾ ਅਗਲੇ ਨੇ। ਜਦੋਂ ਮੰਨਦਾ ਅਗਲਾ ਜੋ ਕਰਦਾ, ਤੇਰਾ ਦੱਸ ਕੀ ਢਿੱਡ ਮੱਚਦਾ? ਤੂੰ ਐਵੇਂ ਪੁੱਠੀਆਂ ਬਹਿਬਤਾਂ ਸਿਖਾਈ ਨਹੀਂ ਤੈਨੂੰ ਜਾਨਾ ਇਹਦੇ ਹੋਰ ਵੱਢ ਬੀਜੂ ਇੱਥੇ। ਐਵੇਂ ਰਿਸ਼ਤੇਦਾਰੀ ਦਾ ਕੰਮ ਹੈ। ਪ੍ਰਾਹੁਣੇ ਨੂੰ ਜੇ ਕੋਈ ਗੱਲਬਾਤ ਦਾ ਪਤਾ ਲੱਗ ਗਿਆ ਮਾੜਾ ਮੋਟਾ ਵੀ ਇਹ ਹੈ ਜਾਂ ਕੁਛ ਸਿਖਾਉਂਦੇ ਆ ਕੁੜੀ ਨੂੰ, ਉਹ ਆਪਾਂ ਨੂੰ ਕਿੱਥੋਂ ਖੈਰ ਪਾਊਗਾ? ਜਦੋਂ ਉਹਨੇ ਤਾਂ ਉਹ ਆਪਦੇ ਸਕੇ ਨੂੰ ਨਹੀਂ ਬਖਸ਼ਿਆ, ਉਹ ਤਾਂ ਬਥੇਰਾ ਕੁਛ ਕੱਢਿਆ ਉਹਨੇ ਵਿਆਹ ਵੇਲੇ ਜਲੂਸ ਉਹਦਾ ਵੀ ਤੂੰ ਭਾਈ ਕੀ ਲੈਣਾ ਮੈਥੋਂ, ਉਹ ਵੀ ਚੰਗਾ ਸੁਣਕਣਾ ਆ। ਇਹਦਾ ਜਮਾ ਕਿਸੇ ਪਾਸੇ ਲਿਆਉਣਾ ਜੋਗਰੀ ਨਹੀਂ। ਇਹਨੂੰ ਪਹਿਲਾਂ ਘਰੇ ਲੈ ਕੇ ਜਾਣਾ, ਹੋਰ ਇੱਥੇ ਕੋਈ ਬਹਿਬਤਾਂ ਸਿਖਾਊਗੀ।
ਲੈ ਭਾਬੀ ਜੀ ਵੀ ਨਾ ਉੱਥੇ ਹੀ ਜਾ ਕੇ ਬਹਿ ਗਏ, ਪਤਾ ਨਹੀਂ ਕੀ ਕਰਨ ਲੱਗ ਗਏ। ਕਹਿੰਦੀ ਸੀ ਤੇਰੇ ਵੀਰੇ ਨੂੰ ਮੈਂ ਚਾਹ ਫੜਾ ਕੇ ਆ ਜਾਂਦੀ, ਨਾਲੇ ਮੈਂ ਪੀ ਲੂੰਗੀ ਉੱਥੇ ਬਹਿ ਕੇ, ਨਾਲੇ ਗੱਲਾਂ ਮਾਰਾਂਗੇ। ਮੈਨੂੰ ਇਹ ਨਹੀਂ ਸਮਝ ਆਉਂਦੀ, ਆਏ ਤੁਸੀਂ ਮੈਨੂੰ ਮਿਲਣਾ ਫਿਰਦੇ ਹੋ ਖੇਤਾਂ 'ਚ। ਸੱਚੀ ਬਾਹਲਾ ਮੋਹ ਪਿਆਰ ਇਹਨਾਂ ਦਾ ਤਾਂ ਖੇਤਾਂ ਨਾਲ। ਮੈਨੂੰ ਤਾਂ ਲੱਗਦਾ ਉੱਥੇ ਗਵਾਰੇ ਦੀਆਂ ਫਲੀਆਂ ਦਿਸਦੀਆਂ ਹੋਣੀਆਂ ਤਾਂ ਉਹ ਤੋੜਨ ਲੱਗ ਗਈ ਹੋਊ, ਕਹਿੰਦੀ ਹੋਊ ਆਥਣੇ ਸਬਜ਼ੀ ਬਣਾ ਲਾਂਗੇ। ਭਾਬੀ ਨਹੀਂ ਹਟਦੀ ਸੱਚੀ ਕੰਮ ਕਰਨੋਂ। ਮਾਣਾ ਸੱਚ ਭਾਬੀ ਮੈਨੂੰ ਐਂ ਵੀ ਕਹਿੰਦੀ ਸੀਗੀ, ਉਹ ਕਿਹੜਾ ਤੇਰੀ ਸਕੀ ਨਣਦ ਆ, ਕਹਿੰਦੀ ਐਡੇ ਐਡੇ ਝਬੂਲੀ ਦੇ ਕਾਂਟੇ ਦੇਣ ਨੂੰ। ਹੁਣ ਮੈਂ ਕਰਾਂ ਵੀ ਤਾਂ ਕੀ ਕਰਾਂ ਸੱਚੀ, ਕਿਤੇ ਕੁੜੀ ਜੀ ਨਾ ਬੰਟੂ ਨੂੰ ਨਾ ਦੱਸਦੀ। ਪਰ ਕੁੜੀ ਨੂੰ ਕਿਹੜਾ ਮੈਂ ਦੱਸਿਆ ਵੀ ਤੇਰੇ ਵਾਸਤੇ ਮੈਂ ਟੌਪਸ ਕਰਾਇਆ? ਕੁੜੀ ਕੋਲ ਤਾਂ ਮੈਂ ਕੋਈ ਗੱਲ ਹੀ ਨਹੀਂ ਕੀਤੀ ਟੌਪਸਾਂ ਬਾਰੇ। ਚੱਲ ਮੈਂ ਐਂ ਕਰਦੀ ਹਾਂ, ਮੇਰੇ ਵੀ ਨਾ ਹੁਣ ਮਨ ਜੇ ਚ ਐਂ ਜਿਹਾ ਹੀ ਗਿਆ ਵੀ ਕਾਹਨੂੰ ਦੇਣੇ ਆ ਉਹਨੂੰ ਟਾਪਸ। ਹਾਏ ਹਾਏ, ਡੱਬੀ ਵੀ ਭਾਬੀ ਨੇ ਤਾਂ ਖੁੱਲੀ ਛੱਡਤੀ। ਚੱਲ ਇੱਥੇ ਕਿਹੜਾ ਕੋਈ ਆਉਂਦਾ ਘਰੇ। ਇਹ ਨਾ ਚੱਕ ਕੇ ਲੁਕੋ ਦਿੰਨੀ ਆ, ਤੋਲੇ ਦੇ ਆ ਉਹਨੂੰ ਕੁੱਤੇ ਦੇ, ਲੱਖ ਰੁਪਈਏ ਨੂੰ ਤੋਲਾ ਗਾ, ਲੱਖ ਤੋਂ ਵੀ ਟੱਪਿਆ ਪਿਆ ਹੁਣ ਤਾਂ। ਉਹੀ ਮੇਰੇ ਕੋਈ ਕੰਮ ਆਊਗਾ ਕੱਲ ਨੂੰ, ਮੈਂ ਆਪਦੇ ਜਵਾਕ ਨੂੰ ਕਿਸੇ ਕਿੱਤੇ ਲਾਉਂਗੀ ਤੇ ਉਦੋਂ ਕੰਮ ਆਉਣਗੇ। ਸਹੀ ਗੱਲ ਆ, ਮੈਂ ਤਾਂ ਐਂ ਕਰਦੀ ਆ, ਆਹ ਸੂਟ ਰੱਖ ਦਿੰਦੀ ਆ, ਮੈਂ ਤਾਂ ਐਂ ਕਹਿ ਦੂੰਗੀ ਸਮਾਂ ਆ ਜਿਹੜਾ ਮੇਰੇ ਵਾਸਤੇ ਸੂਟ ਲਿਆਇਆ। ਮੈਂ ਕਹੂੰ ਅਮਨ ਵੀ ਲਿਆਈ ਤਾਂ ਮੈਂ ਤੇਰੇ ਵਾਸਤੇ ਇੱਕ ਆ, ਠੀਕ ਆ, ਜੇ ਤੇਰੇ ਦੋਨੇ ਪਸੰਦ ਆ ਨਾ ਦੋਨੇ ਹੀ ਲੈ ਜਾ, ਕੁਛ ਨਹੀਂ ਹੁੰਦਾ, ਪੰਜ ਸੱਤ ਸੌ ਦੇ ਆ ਜਾਂਦੇ ਆ ਸੂਟ ਤਾਂ ਨਵੇਂ। ਆਹ ਚੱਕ ਕੇ ਲੁਕੋਵਾਂ ਮਾੜਾ ਜਾ ਕੇ ਭੱਜ ਕੇ, ਹਜੇ ਕਿਹੜਾ ਕੁੜੀ ਆਈ ਆ। ਆ ਜਾ ਆ ਜਾ ਅਮਨ, ਬਾਹਰ ਤਾਂ ਨਾ ਅੱਗ ਲੱਗਦੀ ਆ, ਗਰਮੀ ਵੀ ਬਾਹਲੀ ਜ਼ਿਆਦਾ ਹੋਈ ਪਈ ਸੱਚੀ। ਬਹਿ ਜਾ ਬੈੱਡ ਤੇ ਸਮਾਰ ਕੇ ਠੀਕ ਜੀ ਹੋ ਕੇ ਨਾ, ਲੈ ਮੈਨੂੰ ਫੜਾ ਦਿਆ ਤਾਂ। ਇੰਨਾ ਸਮਾਨ ਲਿਆਉਣ ਨੂੰ ਕੀ ਸੀਗਾ, ਐਵੇਂ ਖਰਚੇ ਕਰਦੀ ਫਿਰਦੀ ਆ।
ਚੱਲ ਕੋਈ ਨਾ ਭਾਬੀ। ਹੋਰ ਵੀਰਾ ਕਿਵੇਂ ਸੀ? ਹੋਰ ਘਰੇ ਸਾਰੇ ਠੀਕ ਆ?
ਠੀਕ ਆ, ਵਧੀਆ। ਹਾਂ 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 ਵਧੀਆ, ਤੂੰ ਸੁਣਾ ਕਿਵੇਂ ਸੀਗੇ ਉੱਥੇ ਸਾਰੇ ਤੇਰੇ ਸਹੁਰੇ ਪਰਿਵਾਰ?
ਠੀਕ ਹੈ ਭਾਬੀ ਜੀ, ਵਧੀਆ। ਤੁਸੀਂ ਦੱਸੋ?
ਚੱਲ ਵਧੀਆ ਕੀਤਾ ਤੂੰ ਆ ਗਈ ਹਨਾ, ਬਸ ਅਸੀਂ ਵੀ ਠੀਕ ਠਾਕ ਹੀ ਆ। ਕਹਿੰਦੇ ਹੁੰਦੇ ਆਹੀ ਦਿਨ ਤਿਉਹਾਰ ਜੇ ਹੁੰਦੇ ਆ ਹਨਾ, ਧੀਆਂ ਨੂੰ ਤਾਂ ਭੈਣਾਂ ਨੂੰ ਆਏ ਹੁੰਦਾ ਤੇ ਭਰਾਵਾਂ ਦੇ ਰੱਖੜੀ ਬੰਨ੍ਹਿਆ ਵਾ। ਤੇ ਨਾਲ ਮੈਂ ਤੈਨੂੰ ਇੱਕ ਗੱਲ ਕਹਿੰਦੀ ਸੀ, ਤੇਰੇ ਵੀਰੇ ਨੂੰ ਤਾਂ ਬਾਹਲਾ ਜ਼ਰੂਰੀ ਕੰਮ ਹੋ ਗਿਆ ਸੀਗਾ।
ਚੱਲ ਕੋਈ ਨਾ, ਦੱਸਤਾ ਸੀ ਵੀਰੇ ਨੇ ਭਾਬੀ ਮੈਨੂੰ ਫੋਨ ਕਰ।
ਦੱਸਤਾ ਸੀਗਾ?
ਹਾਂ ਹਾਂ, ਮੈਨੂੰ ਦੱਸਤਾ ਸੀਗਾ।
ਚੱਲ ਵਧੀਆ ਕੀਤਾ ਜਿਹੜਾ ਤੈਨੂੰ ਦੱਸ ਗਿਆ। ਤੇ ਤੈਨੂੰ ਐਂ ਤਾਂ ਨੀ ਗੁੱਸਾ ਤਾਂ ਨੀ ਕੋਈ?
ਹਾਂ। ਨਾ ਨਾ ਭਾਬੀ, ਮੈਨੂੰ ਕਾਹਦਾ ਗੁੱਸਾ ਹੋਣਾ? ਲੈ ਆਪਦੇ ਭਰਾਵਾਂ ਨਾਲ ਵੀ ਭੈਣਾਂ ਨਾਲ ਵੀ ਕੋਈ ਗੁੱਸਾ ਹੁੰਦਾ ਹੈ?
ਇਹ ਤਾਂ
ਇੱਕੇ ਤਾਂ ਤੁਸੀਂ ਮੇਰੇ ਭਰਾ ਭਰਜਾਈ ਹੋ।
ਹਾਂ, ਇਹ ਤਾਂ ਗੱਲ ਤੇਰੀ ਚੱਲ ਸਹੀ ਹੈ। ਮੈਂ ਤੈਨੂੰ ਐਂ ਕਹਿੰਦੀ ਸੀ ਫਿਰ ਤੇਰਾ ਵੀਰਾ ਨਾ ਦੋ ਤਿੰਨ ਦਿਨਾਂ ਨੂੰ ਆਊਗਾ ਤੇ ਤੂੰ ਦੋ ਤਿੰਨ ਦਿਨ ਹੁਣ ਇੱਥੇ ਹੀ ਰਹੀਂ, ਜਾਈ ਨਾ ਚੰਗਾ।
ਨਹੀਂ ਨਹੀਂ ਭਾਬੀ, ਮੇਰੇ ਸਰਦਾ ਨਹੀਂ ਘਰੇ। ਆ ਮੀਂਹ ਜੇ ਬਾਹਲੇ ਪਈ ਜਾਂਦੇ ਆ, ਸਾਡੇ ਪਿਛਲੇ ਕਮਰੇ ਆ ਨਾ ਜਿਹੜੇ, ਉਹ ਨੀਵੇਂ ਹੈਗੇ ਥੋੜੇ ਜਿਹੇ, ਪਾਣੀ ਆ ਜਾਂਦਾ ਉਹਨਾਂ 'ਚ।
ਅੱਛਾ, ਹਾਂ ਉਹ ਕਮਰੇ ਥੋੜੇ ਨੀਵੇਂ ਆ ਹਨਾ, ਉਹਨਾਂ ਨੂੰ ਔਖੇ ਸੌਖੇ ਉੱਚੇ ਕਰਾ ਲਿਓ ਗਾਹਾਂ ਨੂੰ।
ਤਾਂ ਕਰਕੇ ਕਰਾਵਾਂਗੇ ਭਾਬੀ, ਬਸ ਟਾਈਮ ਹੀ ਨਹੀਂ ਲੱਗਦਾ, ਆਹ ਕੰਮਾਂ ਕਾਰ ਹੋਰ ਹੀ ਨਹੀਂ ਲੋਟ ਆਉਂਦੇ ਹੈਗੇ।
ਚੱਲ ਕੋਈ ਨੀ, ਆਈ ਆ ਖਰਚੇ ਤਾਂ ਕਹਿੰਦੇ ਹੁੰਦੇ ਆ ਨਾ ਕਿਸੇ ਨਾ ਕਿਸੇ ਪਾਸੇ ਖੂਹ ਪੱਟਿਆ ਹੀ ਰਹਿੰਦਾ, ਲੋਟ ਹੀ ਨਹੀਂ ਆਉਂਦਾ ਹੈਗਾ, ਕਿਸੇ ਨਾ ਕਿਸੇ ਪਾਸੇ ਨਿਕਲਿਆ ਆਉਂਦਾ ਖਰਚਾ।
ਹਮ।
ਚੱਲ ਕੋਈ ਨੀ, ਤੂੰ ਇਹਨਾਂ ਗੱਲਾਂ ਦੀ ਕਿਉਂ ਫਿਕਰ ਕਰਦੀ ਆ?
ਭਾਬੀ ਬਸ ਫਿਕਰ ਤਾਂ ਤੈਨੂੰ ਪਤਾ ਹੀ ਹੈ ਹਨਾ, ਕਬੀਲਦਾਰੀਆਂ 'ਚ ਹੁੰਦੀ ਹੋਈ ਰਹਿੰਦੀ ਹੈ। ਚੱਲ ਹੋਰ ਛੱਡ ਭਾਬੀ ਲੈ।
ਲੈ ਰੱਖੜੀ ਕੋਈ ਨੀ ਬੰਨ ਲਾਂਗੇ, ਚਾਹ ਪਾਣੀ ਪੀ ਕੇ ਫਿਰ ਆਰਾਮ ਨਾਲ ਬੰਨ ਲੈਂਦੇ, ਐਡੀ ਕੀ ਕਾਹਲੀ ਤੂੰ ਭੱਜੂ ਭੱਜੂ ਕਰਦੀ ਆ ਹੈ ਵੀ ਛੇਤੀ ਜਾਣਾ।
ਓਹੋ ਨਹੀਂ ਨਹੀਂ ਭਾਬੀ, ਸਰਦਾ ਨਹੀਂ ਘਰੇ, ਜਵਾਕਾਂ ਜਵਾਕ ਛੋਟੇ ਆ ਨਾ, ਜਵਾਕਾਂ ਦਾ ਕਰਕੇ ਫਿਰ।
ਨਾਲੇ ਤਾਂ ਮੈਨੂੰ ਪਤਾ ਨਿਆਣੀਆਂ ਕੁੜੀਆਂ ਤੇਰੀਆਂ।
ਹੋਰ ਉਹਨਾਂ ਦਾ ਕਰਕੇ ਫਿਰ ਮੈਨੂੰ ਜਲਦੀ ਜਾਣਾ ਪਊਗਾ।
ਹਾਂ, ਤੇ ਨਾਲ ਨੀ ਆਉਣ ਨੂੰ ਕਿਹਾ ਜਵਾਕੜੀਆਂ ਨੇ ਹੈ?
ਨਾ ਮੈਂ ਫਿਰ ਘਰੇ ਹੀ ਛੱਡਿਆ ਹੀ ਉਹਨਾਂ ਨੂੰ।
ਅੱਛਾ, ਵਾਹਵਾ ਰਹਿ ਪੈਂਦੀਆਂ ਤੇਰੇ ਬਿਨਾਂ ਹਨਾ, ਨਿੱਕੀਆਂ ਨਿੱਕੀਆਂ ਨੇਗੀਆਂ।
ਮੈਂ ਕਿਹਾ ਚੱਲ ਕਾਹਨੂੰ, ਮੈਂ ਹੁਣ ਤਾਂ ਮੁੜੇ ਮੈਂ। ਹਾਂ ਭ- ਭਾਬੀ ਘਰੇ ਹੈਗੇ ਨਾ ਫਿਰ ਸਾਂਭਣ ਵਾਲੇ ਰਹਿ ਪਏ।
ਅੱਛਾ ਅੱਛਾ, ਚੱਲ ਤੇਰੀ ਸੱਸ ਦਾ ਸੁਭਾਅ ਵੀ ਚੰਗਾ ਜਿਹੜੀ ਰੱਖ ਲੈਂਦੀ ਹੈ ਹਨਾ।
ਹਾਂ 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 ਭਾਬੀ ਵਧੀਆ ਹੈ।
ਅਮਨ ਚੱਲ ਕੋਈ ਨੀ, ਰੱਖੜੀ ਤਾਂ ਆਪਾਂ ਬੰਨ ਲੈਂਦੀਆਂ, ਠਹਿਰ ਕੇ ਰੱਖ ਲੈ ਇੱਥੇ, ਕੋਈ ਨੀ ਇੱਥੇ ਜਿੱਥੇ ਤੇਰੇ ਭਰਾ ਦੀ ਰੱਖੜੀ ਆ ਵੀ ਫੜਾ ਦੇ ਮੈਨੂੰ ਦੂਜੀ ਵੀ, ਤੇ ਇੱਥੇ ਰੱਖ ਦੇ ਡੱਬੇ ਦੇ ਉੱਤੇ, ਨਾਲੇ ਤਾਂ ਤੇਰਾ ਭਰਾ ਬੰਨ ਲੂਗਾ ਨਾਲੇ ਮੈਂ ਬੰਨ ਲੂੰ। ਮੈਂ ਤੈਨੂੰ ਐਂ ਕਹਿੰਦੀ ਸੀ, ਦੇਖੀ ਆਹ ਨਾ ਮੇਰੇ ਪੇਕੇ ਆਏ ਸੀ ਰੱਖੜੀ ਲੈ ਅਹ ਮੈਂ ਵੀਰਾ ਤੇ ਭਾਬੀ ਆਏ ਹੋਏ ਆ, ਇੱਥੇ ਹੀ ਆ ਗਏ ਰੱਖੜੀ ਬਣਾਉਣ ਮੈਥੋਂ, ਤੇ ਆਹ ਸੂਟ ਲਿਆਏ ਸੀ ਮੇਰੇ ਵਾਸਤੇ ਗੂੜੇ ਰੰਗ ਦਾ।
ਅੱਛਾ। ਸੋਹਣਾ ਭਾਬੀ ਸੂਟ ਤਾਂ ਇਹ ਵੀ।
ਹਾਂ, ਕਹਿਣ ਲੱਗੀ ਭਾਬੀ, ਕਹਿੰਦੀ ਤੇਰਾ ਰੰਗ ਸਾਫ਼ ਆ, ਕਹਿੰਦੀ ਤੇਰਾ ਸੋਹਣਾ ਲੱਗੂਗਾ, ਤੇ ਕਹਿੰਦੀ ਮੈਂ ਤਾਂ ਇਹ ਲਈ ਆ, ਜੇ ਤੇਰੇ ਪਸੰਦ ਆ ਮੈਂ ਕਹਿੰਦੀ ਤੂੰ ਲੈ ਲੈ।
ਨਹੀਂ, ਬਹੁਤ ਸੋਹਣਾ ਗਾ। ਨਾ ਭਾਬੀ, ਤੇਰੇ ਵਾਸਤੇ ਲੈ ਕੇ ਆਏ, ਕਾਹਨੂੰ ਲੈ ਕੇ ਜਾਣਾ ਗਾ ਕੋਈ।
ਮੇਰੀ ਗੱਲ ਸੁਣ, ਤੇਰੇ ਇਹ ਨੇਵੀ ਬਲੂ ਜਿਹਾ ਪਾਇਆ ਤਾਂ ਬੜਾ ਹੀ ਸੋਹਣਾ ਲੱਗੂਗਾ, ਪੱਕੇ ਰੰਗ ਤੇ ਨਾ ਫੱਬਦਾ ਹੁੰਦਾ, ਨਾਲ ਤੇਰਾ ਇੰਨਾ ਪੱਕਾ ਨੀ ਰੰਗ ਹੈਗਾ, ਵਧੀਆ ਸਲੇਰਾ ਜਿਹਾ ਬੜਾ ਹੀ ਜਚੂਗਾ। ਲੈ ਲਈ ਤੂੰ, ਕੋਈ ਨੀ, ਇਹ ਵੀ ਸੂਟ ਲੈ ਜੀ।
ਚੱਲ ਕੋਈ ਨਾ ਭਾਬੀ, ਜੇ ਤੂੰ ਬਾਹਲਾ ਕਹਿੰਦੀ ਆ ਤਾਂ ਫਿਰ ਲੈ ਜਾਊਂਗੀ, ਕੋਈ ਨਾ।
ਹਾਂ, ਤੇ ਇੱਕ ਮੈਂ ਤੇਰੇ ਵਾਸਤੇ ਆਹ ਲਈ ਸੀਗੀ, ਆ ਦੇਖ ਸਾਦਾ ਜਿਹੇ ਜਿਹੇ ਤੈਨੂੰ ਪਸੰਦ ਆ, ਫਿੱਕੇ ਜਿਹੇ ਕੱਪੜੇ।
ਹਾਂ, ਸੋਹਣੇ ਆ ਭਾਬੀ।
ਸੋਹਣੇ ਆ?
ਹਾਂਜੀ।
ਲੈ ਤੂੰ ਦੋਨੇ ਹੀ ਲੈ ਜੀ, ਮੈਂ ਤਾਂ ਕਹਿੰਦੀ ਆ ਜਾਂਦੀ ਹੋਈ। ਚੰਗਾ
ਕੋਈ ਨਾ।
ਅਮਨ, ਮੇਰੀ ਗੱਲ ਸੁਣ, ਹੁਣ ਮੈਂ ਤੇਰੇ ਵਾਸਤੇ ਧਰ ਕੇ ਆਉਣੀ ਆ ਚਾਹ ਪਾਣੀ, ਠੀਕ ਆ? ਹੱਥ ਨਾਲ ਜਵਾਕ ਜੀ ਠੰਡੇ ਜਿਹੇ ਹੋਏ ਤੂੰ।
ਨਹੀਂ ਭਾਬੀ, ਮੇਰਾ ਸਰਦਾ ਨਹੀਂ ਘਰੇ, ਤੈਨੂੰ ਦੱਸੀ ਤਾਂ ਜਾਨੀ ਆਂ ਮੈਂ।
ਸਰਦਾ ਨਹੀਂ ਹੈਗਾ?
ਹੋਰ ਮੈਂ ਜਾਣਾ ਵਾ।
ਚੱਲ ਕੋਈ ਨਹੀਂ, ਫਿਰ ਮੈਂ ਚਾਹ ਪਾਣੀ ਤਾਂ ਬਣਾ ਲਾਂ, ਚਾਹ ਪਾਣੀ ਤਾਂ ਪੀ ਕੇ ਜਾਏਂਗੀ। ਹੁਣ ਕੁੜੇ ਤੂੰ ਇੰਨਾ ਖਰਚਾ ਕਰਕੇ ਆਈ ਆਂ, ਮੈਂ ਤੈਨੂੰ ਨਹੀਂ ਮੋੜਦਾ।
ਨਾ ਖਰਚਾ ਕਾਹਦਾ ਤੁਹਾਡੇ ਤੇ, ਕਾਹਦਾ ਖਰਚਾ ਲੈ ਦੱਸ, ਤੁਸੀਂ ਮੇਰੇ ਆਪਦੇ ਨਹੀਂ ਹੈਗੇ ਗੇ, ਖਰਚਾ ਕਾਹਦਾ?
ਲੈ ਮੈਂ ਤੈਨੂੰ ਕੱਲੇ ਚੱਲ ਕੋਈ ਨਹੀਂ, ਨਾਲੇ ਤਾਂ ਮੈਂ ਧਰ ਕੇ ਆਉਣੀ ਆ ਚਾਹ ਪਾਣੀ, ਤੇ ਨਾਲੇ ਉੱਥੋਂ ਮੈਂ ਨਾ ਪੈਸੇ ਚੱਕ ਕੇ ਲਿਆਉਣੀ ਆ। ਤੇਰਾ ਵੀਰਾ ਪੰਜ ਹਜ਼ਾਰ ਰੁਪਈਆ ਦੇ ਕੇ ਗਿਆ ਸੀ ਮੈਨੂੰ, ਕਹਿੰਦਾ ਅਮਨ ਕੋਈ ਚਾਂਦੀ ਦੀ ਚੀਜ਼ ਲੈ ਲੂਗੀ। ਠੀਕ ਆ, ਤੂੰ ਉਹਦੀ ਪਸੰਦ ਦੀ ਲੈ ਲਈ ਤੇ ਉਹ ਪੰਜ ਹਜ਼ਾਰ ਰੁਪਈਆ ਦਿੰਨੀ ਆ ਮੈਂ ਤੈਨੂੰ, ਨਾਲੇ ਦਿੰਨੀ ਆ ਆਹ ਸੋਹਣੇ ਜਿਹੇ ਸੂਟ।
ਨਾ ਨਾ ਭਾਬੀ, ਨਾ ਨਾ ਕਾਹਨੂੰ, ਪੈਸੇ ਪੂਸੇ ਨਹੀਂ ਲੈਣੇ ਮੈਂ, ਕੋਈ ਨਾ, ਮੈਨੂੰ ਤਾਂ ਤੁਹਾਡਾ ਪਿਆਰ ਹੀ ਚਾਹੀਦਾ ਗਾ। ਪੈਸੇ ਕਰਨੇ ਆ ਕੋਈ ਨਾ, ਤੈਨੂੰ ਕਿਹੜਾ ਲੋੜਾਂ ਨਹੀਂ ਪੈਣੀਆਂ ਪੈਸਿਆਂ ਦੀਆਂ, ਕੋਈ ਨਾ, ਤੁਹਾਡੇ ਕੋਲ ਹੋਏ ਕਿ ਮੇਰੇ ਕੋਲ ਹੋਏ।
ਨਹੀਂ ਨਹੀਂ, ਗੱਲ ਉਹ ਨਹੀਂ ਹੈਗੀ ਅਮਨ, ਗੱਲ ਇਹ ਆ ਵੀ ਧੀਆਂ ਨੂੰ ਨਾ ਮਸਾਂ ਸਾਲ ਬਾਅਦ ਇੱਕ ਤਿਉਹਾਰ ਆਉਂਦਾ, ਮੈਨੂੰ ਆਇਆ ਚੱਲ ਕੁੜੀ ਖਾਲੀ ਕਾਹਨੂੰ ਤੋਰਨੀ ਆ ਹਨਾ। ਪੰਜ ਮੈਂ ਤੈਨੂੰ ਨਾ ਚਾਹ ਪਾਣੀ ਲਿਆਉਣੀ ਆ ਪਹਿਲਾਂ ਤਾਂ ਤੇਰੇ ਵਾਸਤੇ ਬਣਾ ਕੇ, ਚੰਗਾ?
ਕੋਈ ਨਾ ਭਾਬੀ।
ਹੋਰ ਇੱਧਰ ਦੀ ਜਾਨੀ ਆ।
ਭਾਬੀ ਤਾਂ ਮੇਰੀ ਬਲਾਈ ਚੰਗੀ ਆ, ਬਾਹਲਾ ਕਰਦੀ ਆ ਮੇਰਾ। ਹੋਰ ਨਹੀਂ ਤਾਂ ਅੱਜ ਕੱਲ੍ਹ ਦੀਆਂ ਭਰਜਾਈਆਂ ਕਿੱਥੇ ਕਰਦੀਆਂ ਨੇ ਇੰਨੇ ਆਪਣਾ ਨਣਦਾਂ ਦਾ। ਰੱਬ ਨਾ ਇਹੋ ਜਿਹੀਆਂ ਭਾਬੀਆਂ ਨਾ ਸਭ ਨੂੰ ਦੇਵੇ। ਮੇਰੇ ਵੀਰੇ ਦੇ ਵੀ ਭਾਗ ਖੁੱਲ ਗਏ। ਮੇਰੀ ਭਾਬੀ ਬਾਹਲੀ ਚੰਗੀ ਆ, ਸੱਚੀ ਬਾਹਲੀ ਚੰਗੀ ਆ।